ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਪਰਿਵਾਰ ਦੀਆਂ, ਜਿਨ੍ਹਾਂ ਦਾ ਜਿਹੜਾ ਕਿ ਜਵਾਨ ਪੁੱਤ Merchant Navy ਵਿੱਚ ਭਰਤੀ ਹੋਇਆ ਤੇ ਵੱਡਾ ਅਫਸਰ ਲੱਗਿਆ।
ਉਹਦਾ ਜਨਮ ਦਿਨ ਸੀਗਾ ਇਹ 17 ਨੂੰ, 17 ਨੂੰ ਉਹਦਾ ਜਨਮ ਦਿਨ ਸੀ ਤੇ 17 ਨੂੰ ਹੀ ਆਉਂਦੀ ਆ ਕਿ 17 ਨੂੰ 12:46 ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਬੱਚਾ ਲਾਪਤਾ ਹੋ ਗਿਆ। ਫਿਰ ਜਦੋਂ ਡਰ ਗਏ ਸੀਗਾ, ਸਾਡਾ ਮੁੰਡਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਸਾਡਾ ਮੁੰਡਾ ਇਹੋ ਜਿਹਾ ਹੀ ਨਹੀਂ ਸੀ, ਜਿੰਨਾ ਇਮਾਨਦਾਰ ਸੀ, ਜਿੰਨਾ ਉਹ ਸੇਵਾ ਭਾਵ ਕਰਦਾ ਸੀ, ਗੁਰਦੁਆਰੇ ਜਾਣਾ, ਕਿੰਨੀਆਂ ਕਿੰਨੀਆਂ ਚੀਜ਼ਾਂ ਉਹਨੇ ਚੜਾਉਣੀਆਂ, ਕਦੀ ਪਰਵਾਹ ਨਹੀਂ ਕੀਤੀ ਉਹਨੇ। ਮੈਨੂੰ ਪੁੱਛਦਾ, ਕੈਪਟਨ ਪੁੱਛਦਾ ਵੀ ਉਹਨੂੰ ਤਰਨਾ ਆਉਂਦਾ ਸੀ? ਮੈਂ ਕਿਹਾ ਸਾਹਿਬ ਬਹਾਦਰ, ਪਹਿਲਾਂ ਤਾਂ ਸਰ ਤਰਨਾ ਆਉਂਦਾ ਸੀ, ਮੈਨੂੰ ਦੱਸੋ ਵੀ ਤੁਸੀਂ ਕੈਪਟਨ ਜੇ, ਤੁਹਾਨੂੰ ਨਹੀਂ ਪਤਾ ਵਾ ਵੀ ਬੱਚਾ ਤਰ ਸਕਦਾ? ਬੱਚਾ ਤਾਂ 24-24 ਘੰਟੇ ਤਰ ਸਕਦਾ ਵਾ ਉਹਦੇ ਵਿੱਚ, ਸਮੁੰਦਰ ਦੇ ਵਿੱਚ, ਜਿੰਨੀ ਉਹਨਾਂ ਨੂੰ ਟ੍ਰੇਨਿੰਗ ਹੁੰਦੀ ਆ। ਹਰਜੋਤ ਸਿੰਘ ਦਾ ਬਹੁਤ ਵੱਡਾ ਸੁਪਨਾ ਸੀ ਜੀ ਇੱਕ ਮੈਂ ਬਹੁਤ ਵੱਡੀ ਕੋਠੀ ਬਣਾਉਣੀ ਆ। ਹੁਣ ਵੀ ਉਹਨੂੰ ਚਾਅ ਸੀ ਬੜਾ ਕਿ ਮੈਂ ਡੈਡੀ ਇੱਕ ਹੋਟਲ ਬਣਾਵਾਂਗਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਮਤਲਬ ਮੈਂ ਹੁਣ ਜਦੋਂ ਚੀਫ ਅਫਸਰ ਬਣ ਜਾਊਂਗਾ, ਉਸ ਤੋਂ ਬਾਅਦ ਇੱਕ ਆਪਾਂ ਹੋਟਲ ਖਰੀਦਾਂਗੇ।
ਇਸ ਤੋਂ ਵੀ ਸਾਨੂੰ ਇਹ ਵੀ ਪਤਾ ਲੱਗਾ ਵੀ ਕਹਿੰਦੇ ਫਾਦਰ ਡੇ ਵਾਲੇ ਦਿਨ ਵੀ ਤੁਹਾਨੂੰ ਉਹਨਾਂ ਨੇ ਫੋਨ ਕਰਕੇ ਵਿਸ਼ ਕੀਤਾ ਵਾ। ਫੋਨ ਜਦੋਂ ਫਾਦਰ ਡੇ ਸੀ, ਤੁਹਾਨੂੰ ਵਧਾਈ ਦਿੱਤੀ ਆ ਫਾਦਰ ਡੇ ਦੀ ਅਤੇ ਤੁਹਾਨੂੰ ਕਿਹਾ ਵੀ ਤੁਸੀਂ ਜੋ ਖਾਣਾ ਪੀਣਾ ਬਾਹਰੋਂ ਖਾ ਲਿਓ, ਅੱਜ ਰੋਟੀ ਨਾ ਘਰੇ ਬਣਾਇਓ। ਕੀ ਕਹਿਣਾ ਚਾਹੁੰਦੇ ਭਾਈ?
ਉਸ ਤੋਂ ਬਾਅਦ ਸਾਡੇ ਨਾਲ ਬੜੀ ਗੱਲ ਹੋਈ, ਬੜੀ ਖੁਸ਼ੀ ਨਹੀਂ। ਫਿਰ ਮੈਨੂੰ ਕਹਿੰਦਾ ਵੀ ਤੁਹਾਨੂੰ ਡੈਡੀ ਐਤਕੀ ਨਾ ਆਪਾਂ ਹੇਮਕੁੰਟ ਸਾਹਿਬ ਯਾਤਰਾ ਕਰਾ ਕੇ ਲਿਆਉਣੀ ਆ। ਮੈਂ ਕਹਿੰਦਾ ਹੇਮਕੁੰਟ ਸਾਹਿਬ ਵੀ ਜਾਣਾ ਤੇ ਨਹੀਂ, ਸ੍ਰੀਨਗਰ ਵੀ ਜਾਣਾ ਹੀ। ਗੱਡੀ ਮੈਨੂੰ ਲੈ ਕੇ ਦੇ ਕੇ ਗਿਆ, ਨਵੀਂ ਗੱਡੀ ਲੈ ਕੇ ਦੇ ਕੇ, ਅਰਟਿਗਾ ਗੱਡੀ ਮੇਰੇ ਕੋਲ।
ਮੈਨੂੰ ਇਸ ਵੀ ਜਦੋਂ ਫੋਨ ਕਾਲ ਆਉਂਦਾ, ਉਦੋਂ ਹਾਲਾਤ ਕੀ ਸੀ ਪਰਿਵਾਰ ਦੇ? ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਤਮ ਸੀ ਜਦੋਂ ਫੋਨ ਕਰਕੇ ਦੱਸਦੇ ਨੇ ਵੀ ਤੁਹਾਡਾ ਜਿਹੜਾ ਪੁੱਤਰ ਆ ਹਰਜੋਤ, ਉਹ ਲਾਪਤਾ ਹੋ ਗਿਆ? ਫਿਰ ਪਰਿਵਾਰ ਤੇ ਕੀ ਬੀਤਦੀ ਹੈ?
ਪਰਿਵਾਰ 'ਤੇ ਤੁਹਾਨੂੰ ਪਤਾ ਵੀ ਕੀ ਬੀਤ ਸਕਦੀ ਹੈ ਪਰਿਵਾਰ 'ਤੇ। ਪਰਿਵਾਰ 'ਤੇ ਫਿਰ ਜੋ ਬੀਤਦਾ ਹੋ ਜਾਂਦਾ। ਪਹਿਲਾਂ ਤਾਂ ਐਂ ਕਿ ਫੇਕ ਨਿਊਜ਼ ਆ, ਬਾਅਦ ਦੇ ਵਿੱਚ ਫਿਰ ਕਾਲ ਕੀਤੀ ਉਹਨੂੰ, ਫਿਰ ਕਹਿੰਦਾ ਨਹੀਂ ਠੀਕ ਹੈਗੀ ਆ। ਫਿਰ ਅਸੀਂ ਬਹੁਤਾ ਡਰ ਗਏ। ਕਿਤੇ ਬੱਸਾਂ ਦੇ ਧੱਕੇ ਖਾ ਖਾ ਕੇ ਉਹਨੂੰ ਵਿਚਾਰੇ ਲਖਨਊ ਤੱਕ ਬੱਸਾਂ ਦੇ ਧੱਕੇ ਖਾਂਦਾ ਕਿ ਡੈਡੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਕੋਈ ਗੱਲ ਨਹੀਂ। ਬਸ ਇਸ ਤਰ੍ਹਾਂ ਹੀ ਜ਼ਿੰਦਗੀ ਉਹਨੇ ਵਿਚਾਰੇ ਨੇ ਮੁਸ਼ਕਲਾਂ ਨਾਲ ਕੱਢੀ। ਜੇ ਹੁਣ ਮੇਰਾ ਸੌਖਾ ਸਹਿਮ ਆਇਆ ਏ, ਹੁਣ ਆ ਮੇਰੇ ਤੇ।
ਪਰ ਜਦੋਂ ਇਸ ਤਰ੍ਹਾਂ ਫੋਨ ਹੁੰਦਾ ਵਾ ਤੇ ਕੀ ਲੱਗਦਾ ਨਹੀਂ ਮਾਂ-ਬਾਪ ਦਾ ਕਲੇਜਾ ਜਿਹੜਾ ਉਹ ਪਾਟ ਜਾਂਦਾ?
ਕਲੇਜਾ ਤੁਸੀਂ ਛੱਡੋ ਵੀ ਸਾਡਾ ਹਾਰਟ ਅਟੈਕ ਕਿਉਂ ਨਹੀਂ ਹੋਇਆ? ਸਾਨੂੰ ਇਹ ਆ ਵੀ ਵੇਖੋ ਸਾਡਾ ਬੱਚਾ ਇੰਨਾ ਲਾਇਕ ਸੀ, ਕੋਈ ਮਤਲਬ ਕਹਿੰਦੇ ਆਪਾਂ ਕੋਸ਼ਿਸ਼ ਨਹੀਂ ਕਰਦੇ। ਮੇਰੀ ਗਲੀ ਮੁਹੱਲੇ ਦੇ ਵਿੱਚੋਂ ਪੁੱਛੋ, ਹਰ ਕਿਤੇ ਪੈਰ ਛੂਹ ਕੇ ਜਾਣਾ, ਹਰ ਕਿਸੇ ਦੀ ਮਦਦ ਕਰਨੀ। ਰੋਜ਼ ਮੈਂ ਸ਼ਹੀਦਾਂ 'ਤੇ ਜਾਂਦਾ, ਰੋਜ਼ ਮੈਂ ਦਰਬਾਰ ਸਾਹਿਬ ਜਾਂਦਾ, ਰੋਜ਼ਾਨਾ। ਕੋਈ ਦਿਨ ਐਸਾ ਮੈਂ ਨਾਗਾ ਨਹੀਂ ਪਾਉਂਦਾ ਜਦੋਂ ਮੈਂ ਬੱਚਿਆਂ ਦੀ ਅਰਦਾਸ ਨਹੀਂ ਕਰਦਾ ਜਾ ਕੇ। ਤੇ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਰੱਬ ਨੇ ਇਹੋ ਜਿਹਾ ਭਾਣਾ ਵਰਤਾ ਦੇਣਾ।
ਫਿਰ ਅਸੀਂ ਕਿਹਾ ਵੀ ਚਲੋ, ਉਹ ਕਹਿੰਦੇ ਜੀ ਅਸੀਂ ਕੀ ਨਾਮ ਲਾਤੀ ਹੈ, ਰੈਸਕਿਊ ਕਰਨ 'ਚ ਡਏ ਹਾਂ, ਨਹੀਂ ਲਾਤੀ ਹੈ, ਹੈਲੀਕਾਪਟਰ ਲਾਤੇ ਆ, ਬੜੇ ਬੜੇ ਹੈਲੀਕਾਪਟਰ ਲਾਤੇ ਆ, ਬੋਟਾਂ ਲਾਤੀਆਂ, ਬੜਾ ਘੇਰਾ ਵਧਾ ਤਾ। ਤੀਜੇ ਦਿਨ ਫਿਰ ਕਹਿੰਦੇ ਹੋਰ ਘੇਰਾ ਵਧਾ ਤਾ। 3 ਦਿਨ ਦੀ ਉਹਨਾਂ ਨੂੰ ਕੋਲ ਹੈਗੀ ਸੀ ਪਰਮਿਸ਼ਨ ਜਾਂ ਲੱਭਣ ਦੀ, ਉਹਨਾਂ ਨੇ ਉੱਪਰੋਂ ਮਿਨਿਸਟਰੀ ਤੋਂ ਫਿਰ 2 ਦਿਨ ਹੋਰ ਵਧਾਏ ਉਹਨਾਂ ਨੇ, ਫਿਰ 2 ਦਿਨ ਹੋਰ ਵਧਾਏ ਆ। ਹੁਣ ਅੱਜ ਆਖਰੀ ਦਿਨ ਆ, ਵੇਖੋ ਪੰਜਵਾਂ ਦਿਨ ਮੇਰੇ ਮੁੰਡੇ ਨੂੰ ਹੋ ਗਿਆ। ਮੈਂ ਆਪਣੀ ਭਾਜੀ ਕਿਸੇ ਨੂੰ ਮੈਂ ਕੀ ਕਿਸੇ ਨੂੰ ਮੂੰਹ ਦਿਖਾਵਾਂ, ਕੀ ਕਵਾਂ ਮੈਂ ਕਿਸੇ ਨੂੰ, ਕੀ ਮੂੰਹ ਵਿਖਾਵਾਂ? ਕਿਤੇ ਇਹੋ ਜਿਹਾ ਕਰਮ ਕੀਤਾ ਈ, ਐਡਾ ਮੁੰਡਾ ਜੰਮ ਕੇ ਤੇ ਮੁੰਡਾ ਰੁੜ।
ਸਰਦਾਰ ਜੀ, ਕੋਈ ਹੌਸਲਾ ਰੱਖੋ, ਪ੍ਰਮਾਤਮਾ ਜਿੱਥੇ ਵੀ ਸਾਡਾ ਵੀਰ ਹੋਊਗਾ ਠੀਕ ਹੋਊਗਾ। ਪਰ ਕੀ ਲੱਗਦਾ ਨਹੀਂ ਸੁੱਖ ਲੈਣ ਦੀ ਵਾਰੀ ਸੀ ਹੁਣ, ਕਿਉਂਕਿ ਬੁਢਾਪੇ ਦਾ ਸਹਾਰਾ ਸੀ, ਬੜੀਆਂ ਆਸਾਂ ਸੀ ਵੀ ਹਰਜੋਤ ਦਾ ਵਿਆਹ ਵੀ ਕਰਾਂਗੇ, ਪੁੱਤ ਪੋਤਿਆਂ 'ਚ ਖੇਡਾਂਗੇ, ਨੂੰਹ ਘਰੇ ਲਿਆਵਾਂਗੇ, ਬੜੀਆਂ ਰੀਝਾਂ ਹੁੰਦੀਆਂ ਮਨ 'ਚ।
ਮੈਂ ਤਾਂ ਇਹੋ ਜਿਹੀ ਕਰਨੀ ਚਾਹੁੰਦਾ ਹਰਜੋਤ, ਸਾਰੇ ਅਰਦਾਸਾਂ ਕਰੋ ਮੇਰਾ ਮੁੰਡਾ ਤੰਦਰੁਸਤ ਰਹੇ ਬਸ। ਮੈਂ ਸਾਰੇ ਦੁਨੀਆ ਨੂੰ ਇਹ ਕਹਾਂਗਾ ਮੇਰਾ ਮੁੰਡਾ ਤੰਦਰੁਸਤ ਰਹੇ, ਚੜ੍ਹਦੀ ਕਲਾ 'ਚ ਹੋਵੇ ਬਸ, ਵਾਹਿਗੁਰੂ ਕਿਰਪਾ ਕਰੇ।
16 ਤਰੀਕ ਰਾਤ ਨੂੰ ਮੇਰੇ ਨਾਲ ਉਹਦੀ ਗੱਲ ਹੋਈ ਆ। ਕਹਿੰਦਾ, ਮੰਮਾ, ਮੈਂ 13 ਤਰੀਕ ਪਾ ਦਿੱਤੀ ਤੇ 15 16 ਤੱਕ ਮੈਂ ਆ ਜਾਵਾਂਗਾ। ਮੈਂ ਕਿਹਾ, ਚਲੋ ਠੀਕ ਹੈ।
ਮੈਨੂੰ ਇਸ ਵੀ ਬਾਹਰ ਦਰਵਾਜ਼ੇ ਵੱਲ ਵੇਖਣ ਦੇ ਜੇ ਕਿ ਲੱਗਦਾ ਵੀ ਸ਼ਾਇਦ ਹਰਜੋਤ ਕਦੋਂ ਆਊਗਾ, ਹਰਜੋਤ ਆਊਗਾ।
ਲੱਗਦਾ, ਲੱਗਦਾ, ਲੱਗਦਾ।
ਹੈਂ?
ਮੈਂ ਜਦੋਂ ਵੇਖਦਾ ਬਾਹਰ, ਮੈਂ ਕਿਹਾ ਹਣੀ ਆ ਗਿਆ ਘਰ। ਨਹੀਂ, ਮੈਂ ਕਿਹਾ ਹਣੀ ਬਾਹਰ ਵੇਖੀ, ਮੁੰਡਾ ਖੋਲਿਆ ਹੀ, ਹਣੀ ਆ ਗਿਆ।
ਜਦ ਕਿ ਉਹਦੀ ਡਿਊਟੀ 12 ਵਜੇ ਦੀ ਸੀ ਤੇ 11:30 ਵਜੇ ਦਾ ਸਾਨੂੰ ਦੱਸਣ ਵੀ 11:30 ਵਜੇ ਦਾ ਬੱਚਾ ਨਹੀਂ ਲੱਭਣ ਡਿਆ। ਇਹ ਕਿਸ ਤਰ੍ਹਾਂ ਹੋ ਸਕਦਾ ਕਿ 11:30 ਵਜੇ, 12 ਵਜੇ ਡਿਊਟੀ ਹੋਏ ਤੇ ਬੱਚਾ 11:30 ਵਜੇ ਉੱਥੋਂ ਗਾਇਬ ਹੋ ਜਾਵੇ? ਫਿਰ ਉਹ ਕਹਿੰਦੇ ਕਿ ਇਹਦੀ ਜੁੱਤੀ, ਇਹਦਾ ਮੋਬਾਈਲ ਉੱਥੇ ਹੀ ਪਿਆ ਹੋਇਆ। ਦੇਖੋ, ਜੇ ਬੱਚੇ ਦਾ ਜੁੱਤੀ ਮੋਬਾਈਲ ਪਿਆ ਤੇ ਬੱਚਾ ਮੇਰਾ ਕਿੱਥੇ ਚਲੇ ਗਿਆ? ਇਹ ਤਾਂ ਬੜੀ ਆਸ ਸੀ ਜੀ। ਐਤਕੀ ਉਹਨੂੰ ਕਿਹਾ ਤੂੰ ਆਏਗਾ ਤੇਰਾ ਐਤਕੀ ਰਿਸ਼ਤਾ ਲੱਭ ਕੇ ਤੇਰਾ ਵਿਆਹ ਕਰਨਾ ਵਾ। ਆਸਾਂ ਤਾਂ ਮੇਰੀਆਂ ਬੜੀਆਂ ਸੀ ਜੀ, ਪਰ ਮੈਂ ਹੁਣ ਕੀ ਕਰ ਸਕਦੀ, ਮੈਨੂੰ ਅਜੇ ਕੋਈ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ।
ਉਹਨੂੰ ਮੈਂ ਜੋਤੂ ਜੋਤੂ ਕਹਿਣਾ, ਹਣੀਆ ਹਣੀਆ ਕਿੱਥੇ ਹਣੀਆ? ਘਰ ਵੀ ਜਦੋਂ ਮੈਂ ਦੂਜੇ ਘਰ ਤੋਂ ਜਦੋਂ ਘਰੋਂ ਆਇਆ, ਉਦੋਂ ਵੀ ਮੈਂ ਉਹਨੂੰ ਵੇਖਣਾ, ਮੈਂ ਕਿਹਾ ਨਿੰਮਿਆ ਲੱਗਦਾ ਇੱਕ ਬੂਹਾ ਖੜਕਾਇਆ ਹੀ ਹਣੀ ਨੇ ਲੱਗਦਾ ਮੈਨੂੰ, ਇਹਨੇ ਭੱਜ ਕੇ ਜਾਣਾ ਵੇਖਣਾ ਬੂਹਾ। ਕਹਿੰਦੀ ਨਹੀਂ ਹਣੀ ਨਹੀਂ, ਉਤਰਾ ਹੀ ਲੱਗਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਪਰਿਵਾਰ ਦੀਆਂ ਜਿਨ੍ਹਾਂ ਦਾ ਜਿਹੜਾ ਕਿ ਜਵਾਨ ਪੁੱਤ Merchant Navy ਵਿੱਚ ਭਰਤੀ ਹੋਇਆ ਤੇ ਵੱਡਾ ਅਫਸਰ ਲੱਗਿਆ। ਬੜੀ ਮਿਹਨਤ ਕਰਕੇ ਜਿਹੜੇ ਸਰਦਾਰ ਕੁਲਦੀਪ ਸਿੰਘ ਟੈਕਸੀ ਡਰਾਈਵਰ ਸੀ ਅਤੇ ਬੜੀ ਮਿਹਨਤ ਕਰਕੇ ਜਿਹੜਾ ਆਪਣੇ ਪੁੱਤ ਨੂੰ ਲਾਡਾਂ ਦੇ ਨਾਲ ਜਿਹੜਾ ਪੜ੍ਹਾਇਆ ਲਿਖਾਇਆ ਤੇ ਵੱਡਾ ਅਫਸਰ ਬਣਿਆ। ਬੜੀਆਂ ਮਨ 'ਚ ਰੀਝਾਂ ਸੀ ਵੀ ਵੱਡਾ ਅਫਸਰ ਲੱਗੂਗਾ ਤੇ ਘਰ ਦੀ ਗਰੀਬੀ ਦੂਰ ਕਰੂਗਾ ਅਤੇ ਬੁਢਾਪੇ ਦਾ ਸਹਾਰਾ ਬਣੂਗਾ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਵੀ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ ਅਤੇ ਖਾਸ ਕਰਕੇ ਜਦੋਂ ਵੀ ਕਦੇ ਦਿਨ ਤਿਉਹਾਰ ਆਉਂਦਾ, ਰੱਖੜੀ ਆਉਂਦੀ ਤੇ ਭੈਣਾਂ ਨੂੰ ਬੜਾ ਚਾਅ ਹੁੰਦਾ ਵੀ ਉਹਨਾਂ ਦਾ ਭਰਾ ਜਿਹੜਾ ਕਿ ਰੱਖੜੀ ਬਣਾਉਣ ਵਾਸਤੇ ਆਵੇ। ਤੇ ਇੱਕ ਬਸ ਫੋਨ ਕਾਲ ਆਉਂਦਾ ਵਾ ਅਤੇ ਫੋਨ ਕਾਲ ਤੋਂ ਬਾਅਦ ਅਜਿਹਾ ਇੱਕ ਪਰਿਵਾਰ ਦੇ ਉੱਤੇ ਮਾਤਮ ਛਾ ਜਾਂਦਾ ਵੀ ਤੁਹਾਡਾ ਜਿਹੜਾ ਪੁੱਤਰ ਆ ਉਹ ਲਾਪਤਾ ਹੋ ਗਿਆ। ਗੱਲਬਾਤ ਜ਼ਰੂਰ ਕਰਾਂਗੇ ਸਰਦਾਰ ਕੁਲਦੀਪ ਸਿੰਘ ਦੇ ਨਾਲ ਵੀ। ਸਰਦਾਰ ਕੁਲਦੀਪ ਸਿੰਘ ਜੀ, Merchant Navy ਵਿੱਚ ਵੱਡਾ ਪੁੱਤਰ ਸੀ, ਵੱਡਾ ਅਫਸਰ ਸੀ। ਕਦੋਂ ਫੋਨ ਕਾਲ ਆਉਂਦੀ ਆ, ਫੋਨ ਕਾਲ ਦੇ ਦੌਰਾਨ ਕੀ ਕਿਹਾ ਜਾਂਦਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਉਸ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਨੇ?
ਮੈਨੂੰ ਕਾਲ ਆਉਂਦੀ 16 ਤਰੀਕ ਨੂੰ 12:46 ਤੇ, ਕਿਉਂਕਿ ਉਹਦਾ ਜਨਮ ਦਿਨ ਸੀਗਾ 17 ਨੂੰ। 17 ਨੂੰ ਉਹਦਾ ਜਨਮ ਦਿਨ ਸੀ ਤੇ 17 ਨੂੰ ਹੀ ਆਉਂਦੀ ਆ ਕਿ 17 ਨੂੰ 12:46 'ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਬੱਚਾ ਲਾਪਤਾ ਹੋ ਗਿਆ। ਅਤੇ ਮੈਂ ਕਿਹਾ ਜੀ ਉਹ ਲਾਪਤਾ ਕਿਸ ਤਰ੍ਹਾਂ ਹੋ ਗਿਆ? ਕਹਿੰਦਾ ਜੀ ਇਹ ਤਾਂ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਲਾਪਤਾ ਹੋ ਗਿਆ, ਪਰ ਉਹਨੇ ਛਾਲ ਮਾਰੀ, ਕੀ ਕੀਤਾ ਉਹਨੇ ਇਹ ਨਹੀਂ ਸਾਨੂੰ ਪਤਾ। ਮੈਂ ਠੀਕ ਆ। ਫਿਰ ਮੈਨੂੰ ਡਰ ਲੱਗ ਗਿਆ, ਮੈਂ ਕਿਹਾ ਵੀ ਮੈਂ ਉਹ 'ਤੇ ਕੋਈ ਗੱਲ ਨਹੀਂ ਹੋਣੀ, ਉਹ ਤਾਂ ਬੜਾ ਲਾਇਕ ਆ ਮੁੰਡਾ ਮੇਰਾ, ਉਹ ਤਾਂ ਕਦੀ ਜ਼ਿੰਦਗੀ 'ਚ ਨਹੀਂ ਇਹ ਸੋਚ ਸਕਦਾ। ਅਸੀਂ ਫਿਰ ਦੁਬਾਰਾ ਮੈਂ ਟੈਨਸ਼ਨ 'ਚ ਪੈ ਗਏ। ਫਿਰ ਉਹਨੂੰ ਮੈਂ ਵਿਸ਼ ਵੀ ਕੀਤਾ, ਮੇਰੇ ਦੋਹਤਰੇ ਨੇ ਵਿਸ਼ ਕੀਤਾ ਉਹਨੂੰ 11:30 ਵਜੇ ਮੇਰੇ ਦੋਹਤਰੇ ਨੇ ਵਿਸ਼ ਕੀਤਾ। ਅਤੇ ਮੈਂ ਮੁੜ ਕੇ ਮੈਂ ਕਰਦਾ ਰਿਹਾ, ਇਹ ਸੌਂ ਗਏ। ਮੈਂ ਫਿਰ ਰਾਤ ਨੂੰ 12:02 'ਤੇ 5 ਮਿੰਟ ਘੱਟ 12 'ਤੇ ਫੋਨ ਕਰਦਾ ਰਿਹਾ, ਕਿਉਂਕਿ 12 ਵਜੇ ਉਹਦੀ ਡਿਊਟੀ ਸੀ। 12 ਵਜੇ ਡਿਊਟੀ, ਉਹ 2-3 ਮਿੰਟ ਪਹਿਲਾਂ ਉੱਠਦਾ, 12 ਵਜੇ ਉਸੇ ਡਿਊਟੀ 'ਤੇ ਲੱਗ ਪੈਂਦਾ। ਉਸ ਤੋਂ ਬਾਅਦ ਫਿਰ ਇਹਦਾ 12:46 ਜਦੋਂ ਕੈਪਟਨ ਦਾ ਫੋਨ ਆਇਆ ਮੈਨੂੰ ਤਲਾਨੀ ਕੰਪਨੀ ਦਾ ਕਿ ਇਸ ਤਰ੍ਹਾਂ ਦਾ ਤੁਹਾਡਾ ਹਾਦਸਾ ਹੋ ਗਿਆ, ਤੁਹਾਡਾ ਬੱਚਾ ਲਾਪਤਾ ਹੋ ਗਿਆ। ਫਿਰ ਮੈਂ ਹੀ ਟੈਨਸ਼ਨ 'ਚ ਪੈ ਕੇ ਫਿਰ ਦੁਬਾਰਾ ਕਹਿੰਦੇ ਵੀ ਇਹ ਫੇਕ ਨਿਊਜ਼ ਹੋਣੀ ਆ। ਫਿਰ ਮੈਂ ਦੁਬਾਰਾ ਉਹਨੂੰ ਫੋਨ ਕੀਤਾ, ਕਹਿੰਦਾ ਨਹੀਂ ਜੀ ਇਹ ਕਿੰਨਾ ਸਹੀ ਆ। ਮੈਂ ਕਿਹਾ ਸਹੀ ਆ। ਫਿਰ ਮੈਨੂੰ ਪੁੱਛਦਾ, ਕੈਪਟਨ ਪੁੱਛਦਾ ਵੀ ਉਹਨੂੰ ਤਰਨਾ ਆਉਂਦਾ ਸੀ? ਮੈਂ ਕਿਹਾ ਸਾਹਿਬ ਬਹਾਦਰ, ਪਹਿਲਾਂ ਤਾਂ ਤਰਨਾ ਆਉਂਦਾ ਸੀ, ਮੈਨੂੰ ਦੱਸੋ ਵੀ ਤੁਸੀਂ ਕੈਪਟਨ ਜੇ, ਤੁਹਾਨੂੰ ਨਹੀਂ ਪਤਾ ਵਾ ਵੀ ਬੱਚਾ ਤਰ ਸਕਦਾ? ਬੱਚਾ ਤਾਂ 24-24 ਘੰਟੇ ਤਰ ਸਕਦਾ ਵਾ ਉਹਦੇ ਵਿੱਚ, ਸਮੁੰਦਰ ਦੇ ਵਿੱਚ, ਜਿੰਨੀ ਉਹਨਾਂ ਨੂੰ ਟ੍ਰੇਨਿੰਗ ਹੁੰਦੀ ਆ। ਉਸ ਤੋਂ ਬਾਅਦ ਫਿਰ ਚਲੋ ਉਹਦੇ ਨਾਲ ਗੱਲਬਾਤ ਹੋਈ, ਉਹਨੇ ਫੋਨ ਕੱਟ ਦਿੱਤਾ। ਬਸ ਇਹੋ ਹੀ ਕਿ ਨਾ ਮੁੜ ਕੇ ਫਿਰ ਮੈਂ ਸਵੇਰੇ ਫਿਰ ਮੈਂ ਚੱਲਿਆ ਹਾਂ ਕਿਤੇ ਕੰਮ, ਅਸੀਂ ਸਮਝਦੇ ਰਹੇ ਵੀ ਕੋਈ ਗੱਲ ਨਹੀਂ, ਐਵੇਂ ਬਕਵਾਸ ਕਰਨ ਡਿਆ। ਮੁੜ ਕੇ ਸਵੇਰੇ ਚੱਲੇ ਹਾਂ ਅਤੇ ਸਵੇਰੇ ਫਿਰ ਫੋਨ ਆ ਗਿਆ, ਨਹੀਂ ਜੀ ਅਸੀਂ ਲੱਭਣ ਡਏ ਹਾਂ, ਸਾਨੂੰ ਪਤਾ ਨਹੀਂ ਲੱਗਾ। ਉਸ ਤੋਂ ਬਾਅਦ ਫਿਰ ਇੱਕ ਮੇਰੇ ਬੱਚੇ ਗਏ ਸੀ ਚੇਨਈ ਉਹਨੂੰ ਮਿਲਣ ਵਾਸਤੇ, ਉਹਨਾਂ ਕੋਲ ਕੋਈ ਉੱਥੋਂ ਦਾ ਕੰਪਨੀ ਦਾ ਨੰਬਰ ਹੈਗਾ ਸੀਗਾ, ਅਸੀਂ ਉਹਦੇ ਨਾਲ ਗੱਲ ਕੀਤੀ, ਨੰਬਰ ਗੱਲ ਕੀਤੀ, ਉਹ ਵੀ ਮੇਰੀ ਕੁੜੀ ਨੇ ਕੈਨੇਡਾ ਤੋਂ ਨੰਬਰ ਭੇਜਿਆ ਸੀਗਾ।
ਉਹ ਹੁਣ ਆਈ ਹੋਈ ਇੱਥੇ ਆਈ ਹੈ।
ਮੈਨੂੰ ਇਸ ਸਰਦਾਰ ਕੁਲਦੀਪ ਸਿੰਘ ਜੀ, ਕਿੰਨੀ ਕੁ ਮਿਹਨਤ ਕਰਕੇ ਜਿਹੜਾ ਕਿ ਹਰਜੋਤ ਨੂੰ ਅਫਸਰ ਬਣਾਇਆ ਸੀ, ਕੰਮ ਕੀ ਕਰਦੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਪਰਿਵਾਰ ਵਿੱਚ ਕਿੰਨੇ ਜੀ ਸੀ, ਕਿੰਨੇ ਧੀਆਂ ਪੁੱਤਰ ਆ, ਜ਼ਰੂਰ ਸਾਂਝਾ ਕਰਦੇ ਹੋ ਪਰਿਵਾਰ ਨੂੰ।
ਮੈਂ ਜੀ ਟੈਕਸੀ ਦਾ ਕੰਮ ਕਰਦਾ, ਸ਼ੁਰੂ ਤੋਂ ਮੈਂ ਟੈਕਸੀ ਦਾ ਕੰਮ ਕੀਤਾ। ਮੇਰੀਆਂ 3 ਬੇਟੀਆਂ, ਇੱਕ ਲੜਕਾ ਸੀ। ਇਸ ਲੜਕੇ ਨੂੰ ਬੜੀ ਮਿਹਨਤ ਨਾਲ, ਬਾਕੀ ਸਾਰੇ ਬੱਚਿਆਂ ਨੂੰ, ਸਾਰੇ ਬਹੁਤ ਪੜ੍ਹੇ ਲਿਖੇ ਨੇ, ਅਤੇ ਤਿੰਨੇ ਕੁੜੀਆਂ ਵੀ ਮੁੰਡਾ ਵੀ ਸਾਰੇ ਪੜ੍ਹੇ ਲਿਖੇ ਨੇ। ਇਸ ਮਿਹਨਤ ਤੋਂ, ਟੈਕਸੀ ਦੀ ਮਿਹਨਤ ਕਰਕੇ ਮੈਂ ਆਪਣੇ ਸਾਰੇ ਜਿੰਨੇ ਵੀ ਬੱਚੇ ਪੜ੍ਹਾਏ ਸੀ। ਬਸ ਇਹੋ ਹੀ ਮਤਲਬ ਕਹਿੰਦਾ ਵੀ ਬਹੁਤ ਮਿਹਨਤ ਕੀਤੀ ਬੱਚੇ ਨੇ, ਕਿੱਥੋਂ ਤੱਕ ਪਹੁੰਚਿਆ, ਸੈਕਿੰਡ ਅਫਸਰ ਬਣਿਆ। ਬਸ ਇਹੋ ਹੀ ਹੈ ਜੀ।
ਮੈਨੂੰ ਇਸ ਵੀ ਕੁਲਦੀਪ ਸਿੰਘ ਜੀ, ਹਰਜੋਤ ਸਿੰਘ ਜਿਹੜਾ ਸੀ ਵੀਰ, ਪੜ੍ਹਾਈ ਵਿੱਚ ਕਿੰਨਾ ਕੁ ਲਾਇਕ ਸੀ, ਕਿੰਨੇ ਕੁ ਹੁਸ਼ਿਆਰ ਸੀ, ਕਿੰਨੇ ਕਿੰਨੇ ਘੰਟੇ ਪੜ੍ਹਾਈ ਕਰਦਾ ਸੀ, ਤੇ ਸੁਪਨਾ ਕੀ ਸੀ ਹਰਜੋਤ ਸਿੰਘ ਦਾ?
ਹਰਜੋਤ ਸਿੰਘ ਦਾ ਬਹੁਤ ਵੱਡਾ ਸੁਪਨਾ ਸੀ ਜੀ ਇੱਕ ਮੈਂ ਬਹੁਤ ਵੱਡੀ ਕੋਠੀ ਬਣਾਉਣੀ ਆ। ਹੁਣ ਵੀ ਉਹਨੂੰ ਚਾਅ ਸੀ ਬੜਾ ਕਿ ਮੈਂ ਡੈਡੀ ਇੱਕ ਹੋਟਲ ਬਣਾਵਾਂਗਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਮਤਲਬ ਮੈਂ ਹੁਣ ਜਦੋਂ ਚੀਫ ਅਫਸਰ ਬਣ ਜਾਊਂਗਾ, ਉਸ ਤੋਂ ਬਾਅਦ ਇੱਕ ਆਪਾਂ ਹੋਟਲ ਖਰੀਦਾਂਗੇ। ਮੈਂ ਕਿਹਾ ਚਲੋ ਠੀਕ ਹੈ, ਮੈਨੂੰ ਬੜੀ ਖਾਹਿਸ਼ ਸੀ। ਫਿਰ ਕਹਿੰਦਾ ਕੋਠੀ ਬਣਾਉਣੀ ਆ। ਚਲੋ ਬੱਚੇ ਨੂੰ ਖਾਹਿਸ਼ਾਂ ਹੁੰਦੀਆਂ ਨੇ ਆਪਣੀਆਂ, ਮੇਰੀਆਂ ਖਾਹਿਸ਼ਾਂ ਉਹਨੇ, ਹਰ ਖਾਹਿਸ਼ਾਂ ਉਹਨੇ ਪੂਰੀਆਂ ਕੀਤੀਆਂ। ਜੇ ਉਹਨੂੰ ਮੈਂ ਕਹਿਣਾ ਮੈਨੂੰ ਗੱਡੀ ਚਾਹੀਦੀ, ਉਹਨੇ ਮੈਨੂੰ ਉਸੇ ਵੇਲੇ ਗੱਡੀ ਲੈ ਦੇਣੀ ਹੈ। ਜੇ ਉਹਨੂੰ ਮੈਂ ਕਹਿਣਾ ਕੋਈ ਚੀਜ਼ ਮੰਗਵਾਉਣੀ, ਉਸੇ ਵੇਲੇ ਮੋਬਾਇਲ ਲੈਣਾ, ਮੋਬਾਇਲ ਵੀ ਮੰਗਵਾ ਦੇਣਾ ਉਹਨੇ ਮੈਨੂੰ। ਕੋਈ ਕਮੀ ਨਹੀਂ ਉਹਨੇ ਛੱਡੀ ਮੈਨੂੰ ਇਸ ਚੀਜ਼ ਦੀ ਵੀ।
ਤੇ ਮੈਨੂੰ ਇਸ ਤੋਂ ਵੀ ਸਾਨੂੰ ਵੀ ਪਤਾ ਲੱਗਾ ਵੀ ਕਹਿੰਦੇ ਫਾਦਰ ਡੇ ਵਾਲੇ ਦਿਨ ਵੀ ਤੁਹਾਨੂੰ ਉਹਨਾਂ ਨੇ ਫੋਨ ਕਰਕੇ ਵਿਸ਼ ਕੀਤਾ ਵਾ, ਫੋਨ ਜਦੋਂ ਫਾਦਰ ਡੇ ਸੀ ਤੁਹਾਨੂੰ ਵਧਾਈ ਦਿੱਤੀ ਆ ਫਾਦਰ ਡੇ ਦੀ, ਤੇ ਅਤੇ ਤੁਹਾਨੂੰ ਕਿਹਾ ਵੀ ਤੁਸੀਂ ਜੋ ਖਾਣਾ ਪੀਣਾ ਬਾਹਰੋਂ ਖਾ ਲਿਓ, ਅੱਜ ਰੋਟੀ ਨਾ ਘਰੇ ਬਣਾਇਓ। ਕੀ ਕਹਿਣਾ ਚਾਹੁੰਦੇ ਭਾਈ?
ਆ ਮੈਨੂੰ ਕਿਹਾ ਜੀ ਉਹਨੇ, ਮੈਨੂੰ ਫਾਦਰ ਡੇ 'ਤੇ ਮੈਨੂੰ ਆਇਆ, ਮੈਨੂੰ ਕਹਿੰਦਾ ਵੀ ਡੈਡੀ ਮੈਂ ਕੀ ਬਣਾਵਾਂ ਤੁਹਾਡੇ ਹੱਥੇ, ਕੀ ਕਰਾਂ, ਔਡਰ ਕਰਾਂ? ਮੈਂ ਕਿਹਾ ਨਹੀਂ ਕਾਕਾ, ਔਡਰ ਨਹੀਂ ਕਰਨਾ, ਅਸੀਂ ਆਪੇ ਘਰ ਬਣਾ ਲਾਂਗੇ। ਫਿਰ ਘਰਦਿਆਂ ਨੇ ਕਿਹਾ ਵਾ ਵੀ ਨਹੀਂ, ਅੱਜ ਹਣੀ ਨੇ ਕਿਹਾ ਵਾ ਸਾਨੂੰ ਅਤੇ ਅੱਜ ਖਾ ਲੈਂਦੇ ਹਾਂ। ਉਹ ਤੋਂ ਬਾਅਦ ਸਾਡੇ ਨਾਲ ਬੜੀ ਗੱਲ ਹੋਈ, ਬੜੀ ਖੁਸ਼ੀ ਨਹੀਂ। ਫਿਰ ਮੈਨੂੰ ਕਹਿੰਦਾ ਵੀ ਤੁਹਾਨੂੰ ਡੈਡੀ ਐਤਕੀ ਨਾ ਆਪਾਂ ਹੇਮਕੁੰਟ ਸਾਹਿਬ ਯਾਤਰਾ ਕਰਾ ਕੇ ਲਿਆਉਣੀ ਆ। ਮੈਂ ਕਹਿੰਦਾ ਹੇਮਕੁੰਟ ਸਾਹਿਬ ਵੀ ਜਾਣਾ ਤੇ ਹਣੀ ਸ੍ਰੀਨਗਰ ਵੀ ਜਾਣਾ ਹੀ। ਗੱਡੀ ਮੈਨੂੰ ਲੈ ਕੇ ਦੇ ਕੇ ਗਿਆ, ਨਵੀਂ ਗੱਡੀ ਲੈ ਕੇ ਦੇ ਕੇ, ਅਟਕਾ ਗੱਡੀ ਮੇਰੇ ਕੋਲ ਗੱਡੀ ਲੈ ਕੇ ਦੇ ਕੇ ਗਿਆ ਮੈਨੂੰ। ਅਤੇ ਮੈਂ ਕਿਹਾ ਨਹੀਂ ਐਤਕੀ ਸ੍ਰੀਨਗਰ ਵੀ ਜਾਵਾਂਗੇ ਅਤੇ ਹੇਮਕੁੰਟ ਵੀ ਜਾਵਾਂਗੇ। ਬੜਾ ਚਾਅ ਸੀ ਉਹਨੂੰ, ਬੜਾ ਖੁਸ਼ ਸੀ ਵੀ ਮੈਂ 13 ਤਰੀਕ ਨੂੰ ਅਗਲੀ ਨੂੰ ਆ ਜਾਣਾ, ਛੁੱਟੀ ਪਾ ਦੇਣੀ, ਮੈਂ 15 ਤੱਕ ਆ ਜਾਵਾਂਗਾ। ਅਤੇ ਮੇਰੇ ਜਵਾਈ ਨੂੰ ਉਹਨੇ ਕਿਹਾ ਵਾ ਵੀ ਚਲੋ ਜੇ ਮੈਨੂੰ ਛੁੱਟੀ ਬਾਈ ਚਾਂਸ ਨਹੀਂ ਨਾ ਦਿੰਦੇ, ਕਿਉਂਕਿ 6-7 ਮਹੀਨੇ ਬਾਅਦ ਛੁੱਟੀ ਦਿੰਦੇ ਹੁੰਦੇ ਉਹ, ਜੇ ਮੈਨੂੰ ਚਾਹੀਦੀ ਤਾਂ ਮੇਰੇ ਤੁਸੀਂ ਨਾ ਮੈਨੂੰ ਲਿਖ ਕੇ ਪਾਉਣਾ ਕੁਛ ਨਾ ਕੁਛ, ਅਤੇ ਮੈਂ ਤੁਹਾਨੂੰ ਦੱਸਦਾ ਵੀ ਕੀ ਲਿਖਣਾ ਅਤੇ ਮੈਨੂੰ ਛੁੱਟੀ ਮਿਲ ਜਾਵੇ। ਅਤੇ ਉਹ ਛੁੱਟੀ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ ਭਾਅ ਜੀ, ਕੀ ਕਰ ਸਕਦੇ ਹਾਂ।
ਮੈਨੂੰ ਇਸ ਤੋਂ ਵੀ ਜਦੋਂ ਫੋਨ ਕਾਲ ਆਉਂਦਾ ਉਦੋਂ ਹਾਲਾਤ ਕੀ ਸੀ ਪਰਿਵਾਰ ਦੇ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਤਮ ਸੀ ਜਦੋਂ ਫੋਨ ਕਰਕੇ ਦੱਸਦੇ ਨੇ ਵੀ ਤੁਹਾਡਾ ਜਿਹੜਾ ਪੁੱਤਰ ਆ ਹਰਜੋਤ ਉਹ ਲਾਪਤਾ ਹੋ ਗਿਆ, ਫਿਰ ਪਰਿਵਾਰ 'ਤੇ ਕੀ ਬੀਤਦੀ ਆ?
ਪਰਿਵਾਰ 'ਤੇ ਤੁਹਾਨੂੰ ਪਤਾ ਵੀ ਕੀ ਬੀਤ ਸਕਦੀ ਹੈ ਪਰਿਵਾਰ 'ਤੇ। ਪਰਿਵਾਰ ਦੇ ਵਿੱਚ ਜੋ ਬੀਤਦਾ ਹੋ ਜਾਂਦਾ। ਪਹਿਲਾਂ ਤਾਂ ਐਂ ਕਿ ਫੇਕ ਨਿਊਜ਼ ਆ, ਬਾਅਦ ਦੇ ਵਿੱਚ ਫਿਰ ਕਾਲ ਕੀਤੀ ਉਹਨੂੰ, ਫਿਰ ਕਹਿੰਦਾ ਨਹੀਂ ਠੀਕ ਹੈਗੀ ਆ। ਫਿਰ ਅਸੀਂ ਬਹੁਤਾ ਡਰ ਗਏ। ਫਿਰ ਜਦੋਂ ਡਰ ਗਏ ਸੀਗਾ, ਸਾਡਾ ਮੁੰਡਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਸਾਡਾ ਮੁੰਡਾ ਇਹੋ ਜਿਹਾ ਹੀ ਨਹੀਂ ਸੀ, ਜਿੰਨਾ ਇਮਾਨਦਾਰ ਸੀ, ਜਿੰਨਾ ਉਹ ਸੇਵਾ ਭਾਵ ਕਰਦਾ ਸੀ। ਗੁਰਦੁਆਰੇ ਜਾਣਾ, ਕਿੰਨੀਆਂ ਕਿੰਨੀਆਂ ਚੀਜ਼ਾਂ ਉਹਨੇ ਚੜਾਉਣੀਆਂ, ਕਦੀ ਪਰਵਾਹ ਨਹੀਂ ਕੀਤੀ ਉਹਨੇ, ਕਦੀ ਜ਼ਿੰਦਗੀ ਸੋਚਿਆ ਹੀ ਨਹੀਂ। ਇੰਨਾ ਲਾਇਕ ਸੀ, ਇੰਨੀ ਪੜ੍ਹਾਈ ਕਰਕੇ ਕਿੱਥੋਂ ਤੱਕ ਪਹੁੰਚਿਆ। ਇੱਕ ਵਾਰੀ ਫੇਲ ਨਹੀਂ ਹੋਇਆ, ਇੱਕ ਵਾਰੀ ਫੇਲ ਨਹੀਂ ਹੋਇਆ। ਕਿਤੇ ਕਲਕੱਤੇ, ਬੰਬੇ, ਲਖਨਊ, ਦਿੱਲੀ ਪੇਪਰ ਦੇਣ ਜਾਂਦਾ ਰਹਿੰਦਾ ਸੀਗਾ। ਫਿਰ ਅੱਜ ਮੈਂ ਚੱਲਾਂ ਦਿੱਲੀ, ਕਿਤੇ ਬੱਸਾਂ ਦੇ ਧੱਕੇ ਖਾ ਖਾ ਕੇ ਉਹਨੂੰ ਵਿਚਾਰੇ ਲਖਨਊ ਤੱਕ ਬੱਸਾਂ ਦੇ ਧੱਕੇ ਖਾਂਦਾ ਕਿ ਡੈਡੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਕੋਈ ਗੱਲ ਨਹੀਂ। ਬਸ ਇਸ ਤਰ੍ਹਾਂ ਹੀ ਜ਼ਿੰਦਗੀ ਉਹਨੇ ਵਿਚਾਰੇ ਨੇ ਮੁਸ਼ਕਲਾਂ ਨਾਲ ਕੱਢੀ। ਜੇ ਹੁਣ ਮੇਰਾ ਸੌਖਾ ਸਹਿ ਪਾਇਆ ਏ, ਹੁਣ ਆ ਮੇਰੇ ਤੇ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਬਾਪ ਬੇਬਸ ਜਿਹੜਾ ਬਾਪ ਆ, ਜਿਹੜਾ ਆਪਣੇ ਪੁੱਤ ਲਈ ਅਰਦਾਸਾਂ ਕਰ ਰਿਹਾ, ਆਪਣੇ ਪੁੱਤ ਲਈ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਪ੍ਰਮਾਤਮਾ ਜਿੱਥੇ ਵੀ ਇਹਦਾ ਪੁੱਤ ਹੋਵੇ, ਹਰਜੋਤ ਜਿਹੜਾ ਕਿ ਇੱਕ Merchant Navy ਵਿੱਚ ਅਫਸਰ ਸੀ, ਉਹ ਪ੍ਰਮਾਤਮਾ ਉਸਦੀ ਉਮਰ ਜ਼ਰੂਰ ਲੰਮੀ ਕਰੇ, ਕਿਉਂਕਿ ਪਰਿਵਾਰ ਦਾ ਵੇਖੋ ਰੋ ਰੋ ਬੁਰਾ ਹਾਲ ਆ। ਮਾਤਾ ਪਿਤਾ ਦੇ ਜਦੋਂ ਪਤਾ ਲੱਗਦਾ ਵੀ ਉਸਦੇ ਪੁੱਤਰ ਲਾਪਤਾ ਹੋ ਗਿਆ ਅਤੇ ਉਹਨਾਂ ਦੇ ਜਿਹੜੇ ਕਹਿ ਲਓ ਵੀ ਕਲੇਜੇ ਜਿਹੜੇ ਫਟ ਜਾਂਦੇ ਨੇ, ਕਿਉਂਕਿ ਪੁੱਤਰ ਬੜੀ ਵੱਡੀ ਦਾਨ ਹੁੰਦੀ ਆ, ਬੜੀਆਂ ਪਾਲ ਪੋਸ ਕੇ ਵੱਡਿਆ ਕੀਤਾ ਹੁੰਦਾ, ਬੜੀਆਂ ਉਮੀਦਾਂ ਹੁੰਦੀਆਂ ਨੇ, ਬੜੀਆਂ ਆਸਾਂ ਹੁੰਦੀਆਂ ਨੇ ਵੀ ਸ਼ਾਇਦ ਪ੍ਰਮਾਤਮਾ ਬੁਢਾਪੇ ਦਾ ਸਹਾਰਾ ਬਣੂਗਾ ਅਤੇ ਬੁਢਾਪੇ ਵਿੱਚ ਸਾਡਾ ਸਾਥ ਦੇਊਗਾ। ਤੇ ਬਾਪੂ ਜੀ, ਕਿਸ ਤਰ੍ਹਾਂ ਦੇ ਦਿਓ, ਬੜੀਆਂ ਮਨ 'ਚ ਆਸਾਂ ਸੀ ਵੀ ਪੁੱਤ ਵੱਡਿਆ ਹੋ ਕੇ ਅਫਸਰ ਬਣੂਗਾ, ਸਾਡਾ ਬੁਢਾਪੇ ਦਾ ਸਹਾਰਾ ਬਣੂਗਾ, ਪਰ ਜਦੋਂ ਇਸ ਤਰ੍ਹਾਂ ਫੋਨ ਹੁੰਦਾ ਵਾ ਤੇ ਕੀ ਲੱਗਦਾ ਨਹੀਂ ਮਾਂ-ਬਾਪ ਦਾ ਕਲੇਜਾ ਜਿਹੜਾ ਉਹ ਪਾਟ ਜਾਂਦਾ?
ਕਲੇਜਾ ਤੁਸੀਂ ਛੱਡੋ ਵੀ ਸਾਡਾ ਹਾਰਟ ਅਟੈਕ ਕਿਉਂ ਨਹੀਂ ਹੋਇਆ? ਸਾਨੂੰ ਇਹ ਆ ਵੀ ਵੇਖੋ ਸਾਡਾ ਬੱਚਾ ਇੰਨਾ ਲਾਇਕ ਸੀ, ਕੋਈ ਮਤਲਬ ਕਹਿੰਦੇ ਆਪਾਂ ਕੋਸ਼ਿਸ਼ ਨਹੀਂ ਕਰਦੇ। ਮੇਰੀ ਗਲੀ ਮੁਹੱਲੇ ਦੇ ਵਿੱਚੋਂ ਪੁੱਛੋ, ਹਰ ਕਿਤੇ ਪੈਰ ਛੂਹ ਕੇ ਜਾਣਾ, ਹਰ ਇੱਕ ਦੀ ਮਦਦ ਕਰਨੀ। ਜੇ ਮੇਰੀ ਸਿਸਟਰ ਕੋ ਗਿਆ, ਮੇਰੀ ਸੱਸ ਕੋ ਗਿਆ, ਇਹਨੇ 2-2 ਹਜ਼ਾਰ ਰੁਪਈਆ, ਹਜ਼ਾਰ ਹਜ਼ਾਰ ਰੁਪਇਆ ਨੂੰ ਫੜਾ ਦੇਣਾ। ਮੇਰੀ ਭੈਣ ਨੇ ਕਿਹਾ ਵੀ ਤੈਨੂੰ ਕਿੰਨਾ ਮੇਰਾ ਮੋਬਾਇਲ ਜੋ ਤੂੰ ਖਰਾਬ ਆ, ਉਹ ਵੀ ਰੋ ਰੋ ਕੇ ਉਹਦਾ ਬੁਰਾ ਹਾਲ ਆ, ਉਹ ਉਸੇ ਵੇਲੇ ਉਹਨੂੰ ਲੈ ਦੇਣਾ ਨਵਾਂ। ਕੋਈ ਚੀਜ਼ ਵੀ ਮਤਲਬ ਕਹਿੰਦਾ ਕਿਸੇ ਗਲੀ ਦੇ ਵਿੱਚ ਕਿਸੇ ਗਰੀਬ ਆ ਗਿਆ, ਉਹਨੂੰ ਪੈਸੇ ਦੇ ਦੇਣੇ। ਗੁਰਦੁਆਰੇ ਵਿੱਚ ਇਹਨੇ ਦਾਨ ਇੰਨਾ ਕਰਨਾ ਹਿਸਾਬ ਕੋਈ ਨਹੀਂ ਸੀ। ਕੋਈ ਮਤਲਬ ਕਹਿੰਦਾ ਉਹ 'ਚ ਕਮੀ ਨਹੀਂ ਸੀ ਕੋਈ ਵੀ ਉਹਦੇ ਵਿੱਚ, ਮਤਲਬ ਲਾਇਕ ਇੰਨਾ ਸੀ ਆਪਾਂ ਦੱਸ ਨਹੀਂ ਸਕਦੇ। ਉਹ ਲਾਇਕੀ ਤੇ ਇੰਨਾ ਸਵਾਲ ਆ ਕਿ ਮੇਰੇ ਗਲੀ ਮੁਹੱਲੇ ਦੇ ਵਿੱਚ ਕਿਤੇ ਜਾ ਕੇ ਪੁੱਛ ਲਓ ਮੇਰੇ ਮੁੰਡੇ ਦਾ ਨਾਂ, ਜੇ ਇੱਕ ਵੀ ਬੰਦਾ ਨੂੰ ਕਹਿ ਦੇਗਾ ਵੀ ਇਹ ਬੰਦਾ ਮਾੜਾ ਸੀਗਾ। ਅੱਜ ਵੀ ਮੈਨੂੰ ਸਾਰੇ ਟੈਲੀਫੋਨ ਆਉਣ ਡੇ ਨੇ ਲੋਕਾਂ ਦੇ, ਉਹਨੂੰ ਕੀ ਹੋ ਗਿਆ ਯਾਰ, ਉਹ ਤੇ ਤੇਰਾ ਮੁੰਡਾ ਬੜਾ ਜਵਾਨ ਸੀ। ਰੋਜ਼ ਮੈਂ ਸ਼ਹੀਦਾਂ 'ਤੇ ਜਾਂਦਾ, ਰੋਜ਼ ਤੇ ਮੈਂ ਦਰਬਾਰ ਸਾਹਿਬ ਜਾਂਦਾ, ਰੋਜ਼ਾਨਾ ਕੋਈ ਦਿਨ ਐਸਾ ਮੈਂ ਨਾਗਾ ਨਹੀਂ ਪਾਉਂਦਾ ਜਦੋਂ ਮੈਂ ਬੱਚਿਆਂ ਦੀ ਅਰਦਾਸ ਨਹੀਂ ਕਰਦਾ ਜਾ ਕੇ। ਅਤੇ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਰੱਬ ਨੇ ਇਹੋ ਜਿਹਾ ਭਾਣਾ ਵਰਤਾ ਦੇਣਾ।
ਬਿਲਕੁਲ, ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਗਾੜੀ ਵੀ ਪਰਮਾਤਮਾ ਜਿੱਥੇ ਵੀ ਹਰਜੋਤ ਵੀਰ ਹੋਵੇ ਉਸ ਦੀ ਲੰਮੀ ਉਮਰ ਕਰੇ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ ਪਰਿਵਾਰ ਦੇ, ਜਿਹੜਾ ਕੀ ਰੋ ਰੋ ਕੇ ਜਿਹੜਾ ਇਹ ਬਾਪ ਆਪਣਾ ਦਰਦ ਬਿਆਨ ਕਰ ਰਿਹਾ। ਤੇ ਮੈਨੂੰ ਇਸ ਤੋਂ ਵੀ ਜਦੋਂ ਭੈਣਾਂ ਨੂੰ ਪਤਾ ਲੱਗਦਾ ਵੀ ਉਹਨਾਂ ਦਾ ਭਰਾ ਜਿਹੜਾ ਉਹ ਲਾਪਤਾ ਹੋ ਗਿਆ, ਤੇ ਭੈਣਾਂ ਦਾ ਕੀ ਹਾਲਾਤ ਹੈ, ਭੈਣਾਂ ਕਿਸ ਤਰ੍ਹਾਂ ਦਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਭੈਣਾਂ ਦੇ ਇੱਕ ਮੇਰੀ ਗੁੱਡੀ ਡਾਕਟਰ ਨਾਲ ਸ਼ਾਦੀ ਕੀਤੀ ਹੈ ਉਹਨਾਂ ਦਾ, ਅਤੇ ਦੂਜੀ ਮੇਰੀ ਐਡਵੋਕੇਟ ਨੇ, ਉਹਨਾਂ ਨਾਲ ਲੜਕੀ, ਅਤੇ ਉਹ ਦੋਨੇ ਇੱਥੇ ਸੀ। ਇੱਕ ਕੁੜੀ ਕੈਨੇਡਾ ਸੀ। ਉਸ ਵੇਲੇ ਰਾਤ ਹੀ ਅਸੀਂ ਉਹਨਾਂ ਨੂੰ ਕੰਟੈਕਟ ਕੀਤਾ, ਕੈਨੇਡਾ ਵਾਲੀ ਕੁੜੀ ਨੂੰ ਕੀਤਾ, ਉਹ ਵੀ ਕਹਿੰਦੀ ਫੇਕ ਨਿਊਜ਼ ਆ। ਇਹਨੂੰ ਕੀਤਾ, ਇਹ ਵੀ ਕਹਿੰਦੀ ਫੇਕ ਨਿਊਜ਼ ਆ। ਅਤੇ ਜਿਹੜੀ ਦੂਜੀ ਕੁੜੀ, ਤੀਜੀ ਕੁੜੀ ਸੀ ਮੇਰੀ, ਉਹ ਜਬਲਪੁਰ ਗਈ ਦੀ ਸੀ। ਉੱਥੇ ਅਸੀਂ ਜਬਲਪੁਰ ਉਹਨੂੰ ਉਸੇ ਵੇਲੇ ਕੰਟੈਕਟ ਕੀਤਾ, ਉਹ ਵੀ ਕਹਿੰਦਾ ਫੇਕ ਨਿਊਜ਼ ਆ। ਪਰ ਫੇਰ ਜਦੋਂ ਸਵੇਰੇ ਫੋਨ ਆਇਆ ਤਾਂ ਉਹ ਫਿਰ ਸਾਨੂੰ ਅਸਲੀਅਤ ਪਤਾ ਲੱਗਿਆ ਵੀ ਇਹ ਸਹੀ ਕਹਿਣ ਡੇ ਸਾਨੂੰ।
ਫਿਰ ਅਸੀਂ ਕਿਹਾ ਵੀ ਚਲੋ, ਉਹ ਕਹਿੰਦੇ ਜੀ ਅਸੀਂ ਕੀ ਨਾਮ ਲਾਤੀ ਹੈ, ਰੈਸਕਿਊ ਕਰਨ ਡਏ ਹਾਂ, ਨਹੀਂ ਲਾਤੀ ਹੈ, ਹੈਲੀਕਾਪਟਰ ਲਾਤੇ ਆ, ਬੜੇ ਬੜੇ ਹੈਲੀਕਾਪਟਰ ਲਾਤੇ ਆ, ਬੋਟਾਂ ਲਾਤੀਆਂ, ਬੜਾ ਘੇਰਾ ਵਧਾ ਤਾ। ਤੀਜੇ ਦਿਨ ਫਿਰ ਕਹਿੰਦੇ ਹੋਰ ਘੇਰਾ ਵਧਾ ਤਾ। 3 ਦਿਨ ਦੀ ਉਹਨਾਂ ਨੂੰ ਕੋਲ ਹੈਗੀ ਸੀ ਪਰਮਿਸ਼ਨ ਜਾਂ ਲੱਭਣ ਦੀ, ਉਹਨਾਂ ਨੇ ਉੱਪਰੋਂ ਮਿਨਿਸਟਰੀ ਤੋਂ ਫਿਰ 2 ਦਿਨ ਹੋਰ ਵਧਾਏ ਉਹਨਾਂ ਨੇ, ਫਿਰ 2 ਦਿਨ ਹੋਰ ਵਧਾਏ ਆ। ਹੁਣ ਅੱਜ ਆਖਰੀ ਦਿਨ ਆ, ਵੇਖੋ ਪੰਜਵਾਂ ਦਿਨ ਮੇਰੇ ਮੁੰਡੇ ਨੂੰ ਹੋ ਗਿਆ। ਮੁੰਡਾ ਮੇਰਾ ਬਹੁਤ ਲਾਇਕ ਸੀ ਭਾਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੋਈ ਬੰਦਾ ਮੈਨੂੰ ਕਹਿ ਦੇਵੇ ਕਿ ਮੇਰਾ ਮੁੰਡਾ ਮਾੜਾ ਸੀ, ਹਰ ਬੰਦਾ ਉਹਦੀ ਤਾਰੀਫ ਕਰਦਾ, ਹਰ ਬੰਦੇ ਗਲੀ ਦੇ ਵਿੱਚੋਂ ਨਿਕਲਣਾ ਗੋਡੀ ਹੱਥ ਲਾਉਣਾ ਹਰ ਮਾਤਾ ਦੇ। ਜੇ ਭਾਜੀ ਇਹੋ ਜਿਹੀ ਗੱਲ ਹੁੰਦੀ, ਹੁਣ ਅੱਜ ਵੇਖੋ ਮੇਰੀ ਗਲੀ 'ਚ, ਮੈਂ ਤਦੇ ਇੱਧਰ ਨੂੰ ਘਰ ਆ ਗਿਆ, ਮੈਂ ਤਾਂ ਦੱਸ ਨਹੀਂ ਸਕਦਾ, ਮੈਂ ਦੂਜੇ ਘਰ 'ਚ ਹੈਗਾ ਅਤੇ ਮੈਂ ਕੁੜੀ ਦੇ ਘਰ 'ਚ ਹੈਗਾ, ਪਰ ਮੈਨੂੰ ਇਹ ਨਹੀਂ ਸਮਝ ਲੱਗੀ ਕਿ ਮੇਰੀ ਗਲੀ 'ਚ ਇੰਨਾ ਮੇਲਾ ਲੱਗਾ ਪਿਆ, ਕੋਈ ਅੰਤ ਨਹੀਂ ਹੈਗਾ। ਮੈਂ ਆਪ ਨਹੀਂ ਭਾਜੀ ਕਿਸੇ ਨੂੰ, ਮੈਂ ਕੀ ਕਿਸੇ ਨੂੰ ਮੂੰਹ ਦਿਖਾਵਾਂ, ਕੀ ਕਵਾਂ ਮੈਂ ਕਿਸੇ ਨੂੰ, ਕੀ ਮੂੰਹ ਵਿਖਾਵਾਂ, ਕਿਤੇ ਇਹੋ ਜਿਹਾ ਕਰਮ ਕੀਤਾ ਹੀ, ਐਡਾ ਮੁੰਡਾ ਝੰਮ ਕੇ ਤੇ ਮੁੰਡਾ ਰੁੜ ਗਿਆ।
ਸਰਦਾਰ ਜੀ, ਕੋਈ ਹੌਸਲਾ ਰੱਖੋ, ਪਰਮਾਤਮਾ ਜਿੱਥੇ ਵੀ ਸਾਡਾ ਵੀਰ ਹੋਊਗਾ ਠੀਕ ਹੋਊਗਾ। ਬਿਲਕੁਲ ਤੁਸੀਂ ਹੌਸਲਾ ਰੱਖੋ, ਕਿਉਂਕਿ ਬੜਾ ਔਖਾ ਹੁੰਦਾ ਵਾ ਬਾਪ ਵਾਸਤੇ ਇਸ ਤਰ੍ਹਾਂ ਜਿਹੜੀ ਖਬਰ ਸੁਣਨੀ, ਬਾਪ ਦੇ ਕੀ ਬੀਤੂਗੀ ਸਾਨੂੰ ਪਤਾ ਵਾ, ਅਸੀਂ ਵੀ ਬਾਪ ਇੱਕ, ਜਦੋਂ ਬੱਚਿਆਂ ਦੀ ਕਦੇ ਖਬਰ ਆਉਂਦੀ ਆ ਤੇ ਉਸ ਮਾਂ ਬਾਪ 'ਤੇ ਕੀ ਬੀਤੂਗੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿੱਥੇ ਵੀ ਪਰਮਾਤਮਾ ਗਾ ਹਰਜੋਤ ਵੀਰ ਹੋਵੇ, ਸਹੀ ਸਲਾਮਤ ਹੋਵੇ, ਠੀਕ ਹੋਵੇ ਤੇ ਆਪਣੇ ਪਰਿਵਾਰ ਨਾਲ ਸੰਪਰਕ ਕਰੇ। ਤੇ ਅੱਜ ਕਿੰਨੇ ਦਿਨ ਹੋ ਗਏ ਨੇ, ਹਜੇ ਤੱਕ ਕੋਈ ਫੋਨ ਕਾਲ ਆਈ ਆ ਕੋਈ ਵੀ ਮੈਂ ਠੀਕ ਆ ਜਾਂ ਕਿਸ ਤਰ੍ਹਾਂ ਕੋਈ ਆਇਆ ਕੋਈ ਫੋਨ ਕੋਈ?
ਸਾਡਾ ਜਿਹੜਾ ਕੰਪਨੀ ਨਾਲ ਕੰਟੈਕਟ ਹੈ ਨਾ ਜੀ, ਉਹਦਾ ਮੇਰਾ ਜਵਾਈ ਹੈ ਡਾਕਟਰ ਸਾਹਿਬ, ਡਾਕਟਰ ਅਮਰਤੇਜ, ਉਹਨਾਂ ਨਾਲ ਉਹ ਸਿਰਫ ਮੈਂ ਪੜ੍ਹਿਆ ਲਿਖਿਆ ਨਹੀਂ ਇੰਨੇ ਦਾ, ਬੱਚੇ ਮੇਰੇ ਜ਼ਰੂਰ ਬਹੁਤ ਪੜ੍ਹੇ ਆ ਅਤੇ ਉਹ ਜਿਹੜਾ ਕੰਟੈਕਟ ਨਾ ਉਹੀ ਕਰਦੇ, ਜਾਂ ਇਹ ਕਰਦੇ ਅਤੇ ਉਹ ਕਰਦੇ। ਇਹ
ਇਸ ਸਰਦਾਰ ਕੁਲਦੀਪ ਸਿੰਘ ਜੀ, ਕਿੰਨੀ ਕੁ ਗਰੀਬੀ ਦੇ ਦਿਨ ਦੇਖੇ ਸੀ, ਕਿੰਨੀ ਕੁ ਗਰੀਬੀ ਦੇ ਹਾਲਾਤ ਵਿੱਚ ਬੱਚੇ ਪਾਲੇ ਸੀ, ਪਾਲ ਪੋਸ ਕੇ ਵੱਡਾ ਕੀਤੇ ਸੀ ਤੇ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਤੇ ਕੋਈ ਅੰਤ ਨਹੀਂ ਰਹਿ ਗਿਆ ਜੀ। ਇੱਕ ਕਦੀ ਸੇਬ ਦਾ ਦਾਣਾ ਨਹੀਂ ਖਾ ਕੇ ਵੇਖੀਦਾ। ਕੱਪੜੇ ਸੀ ਸੀ ਕੇ ਵਿਚਾਰੀ ਨੇ, ਮੈਂ ਫਿਰ ਲਾ ਲਾ ਕੇ ਗੱਡੀ ਦੇ ਉੱਤੇ ਜਾਣਾ ਅਤੇ ਪੈਸੇ ਦੇਣੇ, ਪੈਸੇ ਮੈਂ ਆਪਣੇ ਘਰ ਦੇ ਹੱਥ ਰੱਖਦਾ ਹਾਂ। ਇਹਨੇ ਕੱਪੜੇ ਬਣਾਉਣੇ, ਕੱਪੜੇ ਸੀਣੇ, ਲੋਕਾਂ ਦੇ ਹਾਰ ਬਣਾਉਣੇ। ਮਿਹਨਤ ਤੁਹਾਨੂੰ ਮਿਹਨਤ ਦਾ ਕੀ ਦੱਸੀਏ, ਮਿਹਨਤ ਤਾਂ ਕਦੀ ਜ਼ਿੰਦਗੀ 'ਚ ਹੁਣ ਰੋਟੀ 'ਚ ਸੁੱਖ ਦੀ ਖਾਣ ਲੱਗੇ ਹਾਂ। ਹੁਣ ਹੀ ਮੁੰਡੇ ਮੇਰੇ ਆਰਡਰ ਕਰਦੇ ਆ, ਡੈਡੀ ਖਾ ਲਓ, ਆਹ ਖਾ ਲਓ, ਬਸ। ਹੁਣ ਮੈਂ ਕੀ ਮਿਹਨਤ ਦੀ ਗੱਲ ਦੱਸਾਂ, ਮਿਹਨਤ ਤਾਂ ਮੇਰੀ ਜਿਹੜੀ ਹੋ ਗਈ, ਕੀ ਕਰਾਂ ਮਿਹਨਤ ਦਾ। ਮਿਹਨਤ ਤਾਂ ਬਹੁਤ ਕੀਤੀ, ਮੇਰੀ ਤਾਂ ਜੁੱਤੀ ਨਹੀਂ ਮੈਂ ਪਾ ਕੇ ਵੇਖੀ ਕਦੀ। ਜੇ ਆਪਣੀ ਪੈਰੀ ਜੁੱਤੀ ਟੁੱਟੀ ਪਾ ਕੇ ਜਾਂਦਾ ਹੁੰਦਾ ਜਿੱਥੇ ਜਾਂਦਾ, ਜੋ ਸ੍ਰੀਨਗਰ ਕੀ, ਜੋ ਮਨਾਲੀ ਕੀ, ਜੋ ਘੁੰਮ ਘੁੰਮ ਕੇ ਫੇਰੇ ਲਾ ਕੇ ਅਤੇ ਪੈਸੇ ਲਿਆਉਣੇ, ਪੈਸੇ ਲਿਆ ਕੇ ਅਤੇ ਬੱਚਿਆਂ ਦੇ ਉੱਤੇ ਲਾਉਣੇ। ਕਦੀ ਮੈਂ ਗੱਡੀ ਨਵੀਂ ਨਹੀਂ ਕੋਈ ਲਈ, ਹੁਣ ਆ ਕੇ ਮੈਨੂੰ ਮੁੰਡਿਆਂ ਨੇ ਗੱਡੀ ਲੈ ਕੇ ਦਿੱਤੀ ਆ।
ਕੀ ਲੱਗਦਾ ਨਹੀਂ ਬਾਬਾ ਜੀ ਸੁੱਖ ਲੈਣ ਦੀ ਵਾਰੀ ਸੀ ਤੇ ਇਸ ਤਰ੍ਹਾਂ ਰੱਬ ਦਾ ਭਾਣਾ ਵਰਤ ਜਾਂਦਾ, ਇਸ ਤਰ੍ਹਾਂ ਦੇ ਫੋਨ ਆਉਂਦੇ ਨੇ ਤੇ ਅਸੀਂ ਵੀ ਪਰਮਾਤਮਾ ਦੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਜਿੱਥੇ ਵੀਰ ਹੋਵੇ ਠੀਕ ਠਾਕ ਹੋਵੇ। ਪਰ ਕੀ ਲੱਗਦਾ ਨਹੀਂ ਸੁੱਖ ਲੈਣ ਦੀ ਵਾਰੀ ਸੀ ਹੁਣ, ਕਿਉਂਕਿ ਬੁਢਾਪੇ ਦਾ ਸਹਾਰਾ ਸੀ, ਬੜੀਆਂ ਆਸਾਂ ਸੀ ਵੀ ਹਰਜੋਤ ਦਾ ਵਿਆਹ ਵੀ ਕਰਾਂਗੇ, ਪੁੱਤ ਪੋਤਿਆਂ 'ਚ ਖੇਡਾਂਗੇ, ਨੂੰਹ ਘਰੇ ਲਿਆਵਾਂਗੇ, ਬੜੀਆਂ ਰੀਝਾਂ ਹੁੰਦੀਆਂ ਮਨ 'ਚ।
ਬਿਲਕੁਲ ਜੀ, ਬਿਲਕੁਲ। ਵਿਆਹ ਦਾ ਵੀ ਕੀਤਾ ਇਹਨਾਂ ਐਤਕੀ ਵਿਆਹ ਵੀ ਉਹਦਾ ਜਨਮ ਸੀਗਾ, ਜਨਮ ਦਿਨ ਸੀਗਾ ਕਿੰਨਾ 16 ਨੂੰ, ਅਤੇ 5 ਮਿੰਟਾਂ ਦਾ ਹੇਰ ਫੇਰ ਹੋਇਆ ਜੀ, 5 ਮਿੰਟਾਂ ਦਾ। ਕਦੀ ਕਹਿੰਦੇ ਜੀ, ਮਤਲਬ ਕਿੰਨਾ 5 ਮਿੰਟ ਤੇ 5 ਵੱਜ ਕੇ 12 16 ਨੂੰ ਇਹਦਾ ਹੋ ਗਿਆ ਸੀ, 17 ਨੂੰ ਜਨਮ ਦਿਨ ਸੀ ਅਤੇ 16 ਨੂੰ, 16 ਨਹੀਂ 17 ਨੂੰ ਫੋਨ ਆਉਂਦਾ, 17 ਤਰੀਕ ਨੂੰ ਫੋਨ ਆਉਂਦਾ 12:46 ਦੇ ਉੱਤੇ ਕਿ ਤੁਹਾਡਾ ਮੁੰਡਾ ਲਾਪਤਾ ਹੋ ਗਿਆ ਵਾ। ਬਸ ਸਾਨੂੰ ਤਾਂ ਫਿਰ ਭਾਜੜਾਂ ਪੈ ਗਈਆਂ ਵੀ ਕੀ ਲਾਪਤਾ ਹੋਇਆ। ਅਤੇ ਭਾਜੀ ਜ਼ਿੰਦਗੀ ਬੜੀ ਗਰੀਬੀ ਦੀ ਕੱਟੀ ਹੈ, ਸਾਰੀ ਦੁਨੀਆ ਨੂੰ ਪਤਾ, ਜਿੰਨੇ ਵੀ ਮੇਰੇ ਸਟੈਂਡ 'ਤੇ ਬੱਚੇ ਸਾਰਿਆਂ ਨੂੰ ਪਤਾ ਮੈਂ ਬਹੁਤ ਗਰੀਬੀ ਕੱਟੀ ਆ।
ਸਰਦਾਰ ਜੀ, ਹੁਣ ਜਾਂਦਿਆਂ ਨੇ ਜਿਹੜੇ ਦੇਖ ਰਹੇ ਤੁਹਾਨੂੰ ਦਰਸ਼ਕ ਦੇਸਾਂ ਵਿਦੇਸ਼ਾਂ 'ਚ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਨੂੰ, ਕੀ ਅਪੀਲ ਕਰਨਾ ਚਾਹੋਗੇ ਹਰਜੋਤ ਦੇ ਨੂੰ?
ਮੈਂ ਤਾਂ ਇਹੋ ਜਿਹੀ ਕਰਨੀ ਚਾਹੁੰਦਾ ਹਰਜੋਤ, ਸਾਰੇ ਅਰਦਾਸਾਂ ਕਰੋ ਮੇਰਾ ਮੁੰਡਾ ਤੰਦਰੁਸਤ ਰਹੇ ਬਸ। ਮੈਂ ਸਾਰੇ ਦੁਨੀਆ ਨੂੰ ਇਹੋ ਕਹਾਂਗਾ ਮੇਰਾ ਮੁੰਡਾ ਤੰਦਰੁਸਤ ਰਹੇ, ਚੜ੍ਹਦੀ ਕਲਾ 'ਚ ਹੋਵੇ, ਬਸ ਵਾਹਿਗੁਰੂ ਕਿਰਪਾ ਕਰੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਅੱਖਾਂ 'ਚ ਖੁਦ ਪਾਣੀ ਆ ਗਿਆ ਵਾ। ਇੱਕ ਬਾਪ ਦਾ ਦੁੱਖ ਨਹੀਂ ਦੇਖਿਆ ਜਾਂਦਾ, ਕੀ ਹਾਲਾਤ ਨੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਜਿੱਥੇ ਵੀ ਹੋਵੇ ਵੀਰ ਠੀਕ ਹੋਵੇ, ਕਿਉਂਕਿ ਮਾਂ ਬਾਪ ਕੋ ਬੜਾ ਵੱਡਾ ਉਹਨਾਂ ਦਾ ਜਿਹੜਾ ਉਹਨਾਂ ਵਾਸਤੇ ਪਹਾੜ ਟੁੱਟ ਜਾਂਦਾ ਜਦੋਂ ਬੱਚਿਆਂ ਦੇ ਦੁੱਖ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਬੁਢਾਪੇ ਦਾ ਸਹਾਰਾ ਬਣਨਾ ਸੀ ਸਰਦਾਰ ਕੁਲਦੀਪ ਸਿੰਘ ਦਾ, ਤੇ ਅੱਜ ਕਿਸ ਤਰ੍ਹਾਂ ਜਿਹੜਾ ਇਹ ਸਹਾਰਾ ਥੋੜ੍ਹਾ ਜਿਹਾ ਡੋਲ ਗਿਆ ਵਾ। ਜਦੋਂ ਫੋਨ ਆਉਂਦਾ ਤੇ ਫੋਨ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਹੋ ਗਏ ਨੇ, ਰੋ ਰੋ ਕੇ ਜਿਹੜਾ ਦਰਦ ਬਿਆਨ ਕਰ ਰਹੇ ਨੇ। ਤੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ। ਤੁਸੀਂ ਮਾਰ ਦਿਓ। ਇੱਕ ਮਾਂ ਵਾਸਤੇ ਵੀ ਬਹੁਤ ਵੱਡੀ ਗੱਲ ਹੁੰਦੀ ਆ ਵੀ 9 ਮਹੀਨੇ ਆਪਣੇ ਪੇਟ 'ਚ ਰੱਖਣਾ, ਪਾਲ ਪੋਸ ਕੇ ਵੱਡਾ ਕੀਤਾ, ਕਿੰਨੀ ਕੁ ਮਾਂ ਅਰਦਾਸਾਂ ਕੀਤੀਆਂ ਪੁੱਤ ਵਾਸਤੇ, ਕਿੰਨੇ ਕੁ ਮੱਥੇ ਟੇਕੇ ਸੀ, ਫਿਰ ਜਾ ਕੇ ਹਰਜੋਤ ਮਿਲਿਆ।
ਬੜੀ ਮਿਹਨਤ ਨਾਲ ਇਹ ਬੱਚਾ ਲਿਆਈ ਮੈਂ, ਕੋਈ ਗੁਰੂ ਘਰ ਨਹੀਂ ਛੱਡਿਆ। ਮੇਰਾ ਤਿੰਨਾਂ ਕੁੜੀਆਂ ਤੋਂ ਛੋਟਾ ਮੁੰਡਾ ਸੀ। ਮੈਂ ਬੜੀਆਂ ਆਸਾਂ ਨਾਲ ਲਿਆ ਸੀ। ਸੱਚੇ ਪਾਤਸ਼ਾਹ ਮਾਲਕਾ, ਬੜੀ ਗਰੀਬੀ ਹਾਲਤ ਵਿੱਚ ਮੈਂ ਪਾਲਿਆ ਸੀ ਇਹ ਬੱਚੇ ਨੂੰ। ਇੱਥੋਂ ਤੱਕ ਉਹਦੇ ਛੋਟੇ ਹੁੰਦੇ ਦੀ ਹਿੱਤ ਰਾਜ ਕਿ ਮੈਂ ਮੰਮੀ Merchant Navy ਜਾਣਾ। ਚਲੋ ਮੈਂ ਆਪਣੀ ਜੋ ਵੀ ਮਿਹਨਤ ਕੀਤੀ ਕਰਕੇ ਆਪਣੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਇਆ। 16 ਤਰੀਕ ਰਾਤ ਨੂੰ ਮੇਰੇ ਨਾਲ ਉਹਦੀ ਗੱਲ ਹੋਈ ਆ, ਕਹਿੰਦਾ ਮੰਮਾ ਮੈਂ 13 ਤਰੀਕ ਪਾ ਦਿੱਤੀ ਅਤੇ 15 16 ਤੱਕ ਮੈਂ ਆ ਜਾਵਾਂਗਾ। ਮੈਂ ਕਿਹਾ ਚਲੋ ਠੀਕ ਹੈ। ਮੁੜ ਕੇ ਮੈਂ ਆਪਣੀ ਭੈਣ ਨਾਲ ਕੀਤੀ, ਛੋਟੀ ਵੱਡੀ ਭੈਣ ਨਾਲ ਗੱਲ ਕੀਤੀ ਆ। ਉਹਨਾਂ ਨੂੰ ਵੀ ਇਹੀ ਕਹਿੰਦਾ ਰਿਹਾ ਕਿ ਦੀਦੀ ਤੁਸੀਂ ਤਿਆਰੀ ਰੱਖੋ, ਮੈਂ ਆ ਜਾਣਾ, ਉਹ ਆ ਕੇ ਆਪਾਂ ਬਾਹਰ ਘੁੰਮਣ ਵਾਸਤੇ ਜਾਵਾਂਗੇ। ਜਦੋਂ ਰਾਤ ਨੂੰ ਸਾਨੂੰ 12:46 'ਤੇ ਫੋਨ ਆਉਂਦਾ ਵਾ, ਜਦੋਂ ਉਹ ਕਹਿੰਦੇ ਨੇ ਕਿ ਤੁਹਾਡਾ ਬੱਚੇ ਨੇ ਲੱਭ ਨਹੀਂ ਰਿਹਾ, ਲਾਪਤਾ ਹੋ ਗਿਆ ਵਾ।
ਜਦ ਕਿ ਉਹਦੀ ਡਿਊਟੀ 12 ਵਜੇ ਦੀ ਸੀ ਤੇ 11:30 ਵਜੇ ਸਾਨੂੰ ਦੱਸਣ ਵੀ 11:30 ਵਜੇ ਦਾ ਬੱਚਾ ਨਹੀਂ ਲੱਭਣ ਡਿਆ। ਇਹ ਕਿਸ ਤਰ੍ਹਾਂ ਹੋ ਸਕਦਾ ਕਿ 11:30 ਵਜੇ, 12 ਵਜੇ ਡਿਊਟੀ ਹੋਏ ਤੇ ਬੱਚਾ 11:30 ਵਜੇ ਉੱਥੋਂ ਗਾਇਬ ਹੋ ਜਾਵੇ? ਫਿਰ ਉਹ ਕਹਿੰਦੇ ਕਿ ਇਹਦੀ ਜੁੱਤੀ, ਇਹਦਾ ਮੋਬਾਈਲ ਉੱਥੇ ਹੀ ਪਿਆ ਹੋਇਆ। ਦੇਖੋ, ਜੇ ਬੱਚੇ ਦਾ ਜੁੱਤੀ ਮੋਬਾਈਲ ਪਿਆ ਤਾਂ ਬੱਚਾ ਮੇਰਾ ਕਿੱਥੇ ਚਲੇ ਗਿਆ? ਕਿੱਥੇ ਚਲੇ ਗਿਆ ਬੱਚਾ ਮੇਰਾ? ਮੈਂ ਤਾਂ ਇਹੀ ਸਰ ਪਰ ਸਭ ਲੋਕਾਂ ਅੱਗੇ ਅਰਦਾਸ ਕਰੂੰਗੀ ਕਿ ਮੇਰੇ ਹਰਜੋਤ ਵਾਸਤੇ ਸਭ ਅਰਦਾਸਾਂ ਕਰੋ, ਸੱਚੇ ਪਾਤਸ਼ਾਹ ਮੇਰਾ ਬੱਚਾ ਮੇਰੇ ਘਰ ਦੇ ਮੇਰੀ ਝੋਲੀ ਰੱਬ ਖੈਰ ਪਾਵੇ। ਮੈਂ ਤਾਂ ਇੱਕ ਮਾਂ ਹੋ ਕੇ ਤੇ ਆਪਣਾ ਦੁੱਖ ਤੁਹਾਨੂੰ ਦੱਸ ਨਹੀਂ ਸਕਦੀ। ਮੈਂ ਬੜੀ ਗਰੀਬੀ ਨਾਲ ਇਹ ਬੱਚਾ ਪਾਲਿਆ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਮਾਂ ਆ, ਤੁਹਾਡੀ ਅਗਾੜੀ ਹੱਥ ਜੋੜ ਕੇ ਅਰਦਾਸਾਂ ਕਰ ਰਹੀ ਹੈ, ਬੇਨਤੀ ਕਰ ਰਹੀ ਹੈ ਵੀ ਉਸਦੇ ਪੁੱਤ ਹਰਜੋਤ ਵਾਸਤੇ ਪਰਮਾਤਮਾ ਘਰ ਜਾ ਕੇ ਅਰਦਾਸ ਕਰਿਓ ਵੀ ਉਸਦੀ ਉਮਰ ਲੰਮੀ ਹੋਵੇ ਤੇ ਜਿੱਥੇ ਵੀ ਹੋਵੇ ਹਰਜੋਤ ਠੀਕ ਠਾਕ ਹੋਵੇ, ਕਿਉਂਕਿ ਮਾਂ ਵਾਸਤੇ ਬੜਾ ਵੱਡਾ ਇੱਕ ਕਹਿ ਲਓ ਵੀ ਮਾਂ ਬਾਪ 'ਤੇ ਇੱਕ ਪਹਾੜ ਟੁੱਟ ਜਾਂਦਾ ਦੁੱਖਾਂ ਦਾ ਜਦੋਂ ਇਸ ਤਰ੍ਹਾਂ ਦੀ ਖਬਰ ਸੁਣਦੇ ਨੇ। ਤੇ ਮੈਨੂੰ ਦੱਸੋ ਵੀ ਮਨ 'ਚ ਬੜੀਆਂ ਚਾਵਾਂ ਹੁੰਦੀਆਂ ਨੇ, ਬੜੇ ਆਸਾਂ ਹੁੰਦੀਆਂ ਨੇ ਵੀ ਹਰਜੋਤ ਦਾ ਵਿਆਹ ਵੀ ਕਰਾਂਗੇ, ਘਰੇ ਨੂੰਹ ਲਿਆਵਾਂਗੇ, ਨੂੰਹ ਦੀ ਪੱਕੀ ਖਾਵਾਂਗੇ ਤੇ ਪੁੱਤ ਪੋਤੇ ਖੇਡਾਂਗੇ, ਇਹ ਚੀਜ਼ਾਂ ਬੜੀਆਂ ਹੁੰਦੀਆਂ ਨੇ।
ਇਹ ਤਾਂ ਬੜੀ ਆਸ ਸੀ ਜੀ। ਐਤਕੀ ਉਹਨੂੰ ਕਿਹਾ ਤੂੰ ਆਏਗਾ ਤੇਰਾ ਐਤਕੀ ਰਿਸ਼ਤਾ ਲੱਭ ਕੇ ਤੇਰਾ ਵਿਆਹ ਕਰਨਾ ਵਾ। ਆਸਾਂ ਤਾਂ ਮੇਰੀਆਂ ਬੜੀਆਂ ਸੀ ਜੀ, ਪਰ ਮੈਂ ਹੁਣ ਕੀ ਕਰ ਸਕਦੀ, ਮੈਨੂੰ ਅਜੇ ਕੋਈ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਮੈਨੂੰ ਨਹੀਂ ਇਹ ਸਮਝ ਆਉਂਦੀ ਔਰ ਮੈਂ ਆਪਣਾ ਬੱਚਾ ਕਿੱਥੇ ਲੱਭਾਂ। ਮੈਂ ਅੱਗੇ ਪਰੇਸ਼ਾਨੀ ਅਰਦਾਸ ਕਰਦੀ ਕਿ ਮੇਰਾ ਜਲਦੀ ਜਲਦੀ ਬੱਚਾ ਲੱਭ ਕੇ ਦਿਓ, ਮੇਰਾ ਬੱਚਾ ਲੱਭ ਕੇ ਮੇਰੇ ਘਰ ਖੜਾਓ। ਮੇਰੀ ਇਹੀ ਅਰਦਾਸ ਹੈ ਸਾਰਿਆਂ ਅੱਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਸ ਪਰਿਵਾਰ ਦੇ ਨਾਲ ਤੇ ਸਾਡੀ ਖਾਸ ਕਰਕੇ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਪਰਿਵਾਰ ਦੀ ਜ਼ਰੂਰ ਸਾਰ ਲਈ ਜਾਵੇ ਤੇ ਜਿੱਥੇ ਵੀ ਇਹਨਾਂ ਦਾ ਪੁੱਤ ਹੋਵੇ ਉਸ ਵਾਸਤੇ ਅਰਦਾਸਾਂ ਬੇਨਤੀਆਂ ਜ਼ਰੂਰ ਕਰਾਇਓ ਪਰਮਾਤਮਾ ਅਗਾੜੀ ਵੀ ਤਾਂ ਜੋ ਕਿ ਜਿਹੜਾ ਪੁੱਤਰ ਆ ਆਪਣੇ ਮਾਂ-ਬਾਪ ਦੇ ਵਿੱਚ ਆ ਸਕੇ, ਕਿਉਂਕਿ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ। ਭੈਣਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਆ ਜਦੋਂ ਪਤਾ ਲੱਗਾ ਵੀ ਉਹਨਾਂ ਦਾ ਭਰਾ ਲਾਪਤਾ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਬਜ਼ੁਰਗ ਬਾਪ ਆ ਸਰਦਾਰ ਕੁਲਦੀਪ ਸਿੰਘ, ਸਾਰੀ ਉਮਰ ਮਿਹਨਤ ਕਰਕੇ, ਸਾਰੀ ਉਮਰ ਇਹਨਾਂ ਨੂੰ ਦਿਹਾੜੀ ਕਰਕੇ ਆਪਣੇ ਬੱਚੇ ਜਿਹੜੇ ਪਾਲੇ ਨੇ। ਹੁਣ ਸੁੱਖ ਲੈਣ ਦੀ ਵਾਰੀ ਸੀ, ਪਰਮਾਤਮਾ ਅਗਾੜੀ ਸੁੱਖ ਲੈਣ ਦੀ ਵਾਰੀ ਸੀ ਵੀ ਪੁੱਤਰ ਕੋਲੋਂ ਹੁਣ ਸੁੱਖ ਲਵਾਂਗੇ, ਬੁਢਾਪੇ ਦਾ ਸਹਾਰਾ ਬਣੂਗਾ। ਪਰ ਇੱਕ ਫੋਨ ਹੁੰਦਾ ਵੀ ਤੁਹਾਡਾ ਪੁੱਤ ਲਾਪਤਾ ਹੋ ਗਿਆ ਡਿਊਟੀ ਉੱਤੋਂ, Merchant Navy ਦਾ ਅਫਸਰ ਸੀ ਭੁਵਨੇਸ਼ਵਰ ਵਿੱਚ। ਅਤੇ ਉਸ ਤੋਂ ਬਾਅਦ ਇਸ ਪਰਿਵਾਰ ਦੀਆਂ ਨੀਂਦਰਾਂ ਉੱਡ ਜਾਂਦੀਆਂ ਨੇ ਅਤੇ ਉਸ ਪਰਿਵਾਰ ਦੇ ਹਾਲਾਤ ਕੀ ਹੋ ਜਾਂਦੇ ਨੇ ਤੁਸੀਂ ਦੇਖ ਸਕਦੇ ਹੋ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਹ ਜਿਹੜੀ ਖਬਰ ਆ ਹਰਜੋਤ ਤੱਕ ਜ਼ਰੂਰ ਪਹੁੰਚ ਜਾਏ ਵੀ ਤੁਹਾਡੇ ਪਰਿਵਾਰ ਦਾ ਕੀ ਹਾਲਾਤ ਨੇ, ਤੁਹਾਡੇ ਮਾਤਾ ਪਿਤਾ ਦਾ ਕੀ ਹਾਲਾਤ ਨੇ ਤੇ ਤੁਹਾਨੂੰ ਯਾਦ ਕਰ ਰਹੇ ਨੇ। ਜਿੱਥੇ ਵੀ ਹਰਜੋਤ ਹੋਵੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹ ਠੀਕ ਠਾਕ ਹੋਵੇ ਤੇ ਆਪਣੇ ਪਰਿਵਾਰ ਦੇ ਨਾਲ ਸੰਪਰਕ ਜ਼ਰੂਰ ਕਰੇ, ਕਿਉਂਕਿ ਬੁਢਾਪੇ ਦਾ ਸਹਾਰਾ ਸੀ ਇਹਨਾਂ ਦੋਵਾਂ ਜੀਆਂ ਦਾ ਤੇ ਤਿੰਨਾਂ ਭੈਣਾਂ ਦਾ ਭਰਾ ਸੀ। ਜਦੋਂ ਕਿਤੇ ਰੱਖੜੀ ਆਉਂਦੀ ਸੀ, ਦਿਨ ਤਿਉਹਾਰ ਆਉਂਦਾ ਸੀ ਤੇ ਭੈਣਾਂ ਨੂੰ ਅਕਸਰ ਚਾਅ ਹੁੰਦਾ ਵੀ ਸਾਡਾ ਭਰਾ ਆਵੇ ਤੇ ਰੱਖੜੀ ਜਿਹੜੀ ਹੈ ਬਣਾਵੇ। ਅੱਜ ਉਹ ਭੈਣਾਂ ਵੀ ਉਡੀਕ ਰਹੀਆਂ ਨੇ ਤੇ ਅੱਜ ਉਹ ਮਾਂ-ਬਾਪ ਵੀ ਉਡੀਕ ਰਹੇ ਨੇ। ਤੁਸੀਂ ਦੇਖ ਸਕਦੇ ਹੋ ਉਸ ਬੁਢਾਪੇ ਬਾਪ ਦੇ ਵਿੱਚ ਅੱਖਾਂ ਦੇ ਵਿੱਚ ਅੱਜ ਵੀ ਹੰਝੂ ਨੇ, ਅੱਜ ਵੀ ਜਿਹੜੇ ਹੰਝੂ ਨੇ ਅਤੇ ਆਪਣੇ ਪੁੱਤਰ ਨੂੰ ਉਡੀਕ ਰਿਹਾ ਵਾ ਬਾਹਰ ਦਰਵਾਜ਼ੇ ਵੱਲ ਵੇਖ ਕੇ ਵੀ ਪਤਾ ਨਹੀਂ ਕਿਹੜੇ ਵੇਲੇ ਹਰਜੋਤ ਆਵੇ, ਹਰਜੋਤ ਦੀ ਆਪਣੇ ਘਰੇ ਵਾਪਸ ਆਵੇ। ਮੈਨੂੰ ਇਸ ਤੋਂ ਵੀ ਬਾਹਰ ਦਰਵਾਜ਼ੇ ਵੱਲ ਵੇਖਣ ਦੇ ਜੇ ਕਿ ਲੱਗਦਾ ਵੀ ਸ਼ਾਇਦ ਹਰਜੋਤ ਕਦੋਂ ਆਊਗਾ, ਹਰਜੋਤ ਆਊਗਾ।
ਲੱਗਦਾ ਲੱਗਦਾ ਲੱਗਦਾ।
ਹੈਂ?
ਮੈਂ ਜਦੋਂ ਵੇਖਦਾ ਬਾਹਰ, ਮੈਂ ਕਿਹਾ ਹਣੀ ਆ ਗਿਆ ਘਰ ਨਹੀਂ। ਮੈਂ ਕਿਹਾ ਹਣੀ ਬਾਹਰ ਵੇਖੀ, ਮੁੰਡਾ ਖੋਲਿਆ ਹੀ, ਹਣੀ ਆ ਗਿਆ। ਫਿਰ ਵੇਖੀ ਤਾਂ ਬੂਹਾ ਖੋਲ ਕੇ ਨਹੀਂ ਹੁੰਦਾ ਹਣੀ। ਉਹਨੂੰ ਮੈਂ ਜੋਤੂ ਜੋਤੂ ਕਹਿਣਾ, ਹਣੀਆਂ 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 ਕਿੱਥੇ ਹਣੀਆਂ? ਘਰ ਵੀ ਜਦੋਂ ਮੈਂ ਦੂਜੇ ਘਰ ਤੋਂ ਜਦੋਂ ਘਰੋਂ ਆਇਆ, ਉਦੋਂ ਵੀ ਮੈਂ ਉਹਨੂੰ ਵੇਖਣਾ, ਮੈਂ ਕਿਹਾ ਨਿੰਮਿਆ ਲੱਗਦਾ ਇੱਕ ਬੂਹਾ ਖੜਕਾਇਆ ਹੀ ਹਣੀ ਨੇ ਲੱਗਦਾ ਮੈਨੂੰ, ਇਹਨੇ ਭੱਜ ਕੇ ਜਾਣਾ ਵੇਖਣਾ ਬੂਹਾ। ਕਹਿੰਦੀ ਨਹੀਂ ਹਣੀ ਨਹੀਂ, ਉਸ ਤਰ੍ਹਾਂ ਹੀ ਲੱਗਦਾ ਤੁਹਾਨੂੰ। ਸਾਨੂੰ ਅਸੀਂ ਤਾਂ ਮੈਂਟਲੀ ਅਪਸੈਟ ਹੋ ਚੁੱਕੇ ਹਾਂ, ਸਾਡਾ ਵੀ ਕੀ ਪਤਾ ਕਦੋਂ ਅਸੀਂ ਚੱਲ ਜਾਣਾ, ਇਹ ਸਾਨੂੰ ਨਹੀਂ ਪਤਾ। ਅਸੀਂ ਭਾਜੀ ਜਿੰਨੀ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕੋਈ ਹਿਸਾਬ ਨਹੀਂ। ਬੱਚਿਆਂ ਨੇ ਮੇਰੀ ਬਹੁਤ ਕਦਰ ਪਾਈ ਹੈ, ਮੇਰੀ ਬਹੁਤ ਇੱਜ਼ਤ ਕੀਤੀ ਹੈ ਮੇਰੇ ਬੱਚਿਆਂ ਨੇ, ਮੈਨੂੰ ਕਮੀ ਨਹੀਂ ਛੱਡੀ ਕਿਸੇ ਗੱਲ ਦੀ। ਮੇਰੇ ਬੱਚਿਆਂ ਨੇ ਮੈਨੂੰ ਕਮੀ ਨਹੀਂ ਛੱਡੀ, ਮੇਰੀ ਬਹੁਤ ਇੱਜ਼ਤ ਕੀਤੀ। ਅੱਜ ਵੀ ਮੇਰੇ ਪੈਰ ਧੋ ਧੋ ਪੀਂਦੇ ਮੇਰੇ ਬੱਚੇ ਸਾਰੇ, ਕੁੜੀਆਂ ਵੀ, ਇਹ ਮੁੰਡਾ ਵੀ ਮੇਰਾ। ਮੁੰਡੇ ਨੇ ਜਦੋਂ ਆਉਣਾ ਹਰ ਚੀਜ਼ ਨਵੀਂ ਲੈ ਕੇ ਦੇਣੀ ਮੈਨੂੰ, ਕੋਈ ਚੀਜ਼ ਨਹੀਂ ਘਾਟਾ ਨਹੀਂ ਛੱਡਿਆ ਉਹਨੇ ਮੈਨੂੰ। ਜਦੋਂ ਤੱਕ ਮੈਂ ਕਹਿਣਾ ਹਣੀ ਮੇਰਾ ਮੋਬਾਇਲ ਟੁੱਟ ਗਿਆ, ਉਹਨੇ ਉਸੇ ਵੇਲੇ ਲੈ ਦੇਣਾ ਮੈਨੂੰ। ਮੇਰਾ ਹਣੀ ਮੈਨੂੰ ਆਹ ਕੰਮ ਹੈ ਕਿ ਮੈਨੂੰ ਗੱਡੀ ਚਾਹੀਦੀ, ਉਹਨੇ ਉਸੇ ਵੇਲੇ ਲੈ ਦੇਣੀ ਮੈਨੂੰ। ਉਹਨੇ ਕਮੀ ਨਹੀਂ ਕੋਈ ਛੱਡੀ ਮੈਨੂੰ ਵੀ ਨਹੀਂ ਡੈਡੀ। ਫਿਰ ਉਹਨੂੰ ਮੈਂ ਕਈ ਵਾਰੀ ਕਹਿਣਾ ਭਾਈ ਡੈਡੀ ਕਿ ਨਾ ਤੁਸੀਂ ਪੈਸੇ ਆਪਣੇ ਅਕਾਊਂਟ 'ਚ ਰੱਖਿਆ ਕਰੋ। ਮੈਂ ਕਿਹਾ ਨਹੀਂ ਮੈਂ ਰੱਖਣਾ ਨਹੀਂ, ਮੈਂ ਅਕਾਊਂਟ ਤੇਰੇ 'ਚ ਪਏ, ਮੈਨੂੰ ਜ਼ਰੂਰਤ ਨਹੀਂ ਪੈਸੇ ਦੀ। ਵਾਹਿਗੁਰੂ ਦਾ ਦਿੱਤਾ ਬੜਾ ਕੋਈ ਸੀਗਾ, ਕੋਈ ਇਹੋ ਜਿਹੀ ਗੱਲ ਨੂੰ ਕਮੀ ਥੋੜ੍ਹਾ ਸੀ ਉਹਨੂੰ ਕਿਸੇ ਚੀਜ਼ ਦੀ। ਉਹਦੇ ਕੋਲ ਜਗ੍ਹਾ ਵਾ, ਉਹਦੇ ਕੋਲ ਗੱਡੀਆਂ ਵਾ, ਉਹਦੇ ਕੋਲ ਪੈਸਾ ਵਾ, ਸਭ ਕੁਛ ਸੀ ਉਹਦੇ ਕੋਲ, ਵਾਹਿਗੁਰੂ ਦਾ ਬੜਾ ਕੋਈ ਸੀ। ਪਰ
ਚਲੋ ਸਰਦਾਰ ਜੀ, ਅਸੀਂ ਵੀ ਅਰਦਾਸ ਕਰਦੇ ਹਾਂ ਪਰਮਾਤਮਾ ਅਗਾੜੀ ਤੇ ਸਾਡੇ ਜਿਹੜੇ ਦਰਸ਼ਕ ਨੇ ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਰੱਬ ਅੱਗੇ ਸਰੋਤੇ ਨੇ, ਤੇ ਸਾਡੀ ਵੀ ਅਪੀਲ ਆ, ਜਿੱਥੇ ਸਾਡੀ ਖਬਰ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨਾ ਮਾਣ ਸਤਿਕਾਰ ਕਰਦੇ ਹੋ, ਅੱਜ ਜਿਹੜੇ ਬਜ਼ੁਰਗ ਬਾਪ ਨੇ ਅਤੇ ਉਹ ਭੈਣਾਂ ਨੇ ਜਿਹੜੀਆਂ ਆਪਣੇ ਭਰਾ ਨੂੰ ਉਡੀਕ ਰਹੀਆਂ ਨੇ, ਤੇ ਇਹ ਜਿਹੜੇ ਬਜ਼ੁਰਗ ਬਾਪ ਆ, ਜਿਹੜੀ ਮਾਤਾ ਵਾ, ਆਪਣੇ ਪੁੱਤਰ ਨੂੰ ਉਡੀਕ ਰਹੀ ਆ, ਉਸ ਦੀ ਲੰਬੀ ਉਮਰ ਵਾਸਤੇ ਅਰਦਾਸ ਜ਼ਰੂਰ ਕਰਿਓ ਪਰਮਾਤਮਾ ਅਗਾੜੀ ਵੀ ਜਿੱਥੇ ਵੀ ਹੋਵੇ ਜੋ ਠੀਕ ਹੋਵੇ ਅਤੇ ਆਪਣੇ ਪਰਿਵਾਰ ਵਿੱਚ ਹੱਸਦਾ ਵਸਦਾ ਆਪਣੇ ਪਰਿਵਾਰ ਵਿੱਚ ਘਰੇ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।